ਖੇਤੀ ਉੱਜੜ ਗਈ ਤਾਂ ਸਾਰੇ ਉੱਜੜਨਗੇ। ਸਾਨੂੰ ਸ਼ੌਂਕ ਨਹੀਂ ਧਰਨੇ ਲਾਉਣ ਦਾ, ਬੈਠਣ ਦਾ। ਡਬਲ ਮਾਰ ਪਈ, ਇੱਧਰ ਕੱਟ ਲੱਗਿਆ, ਉਧਰ ਡਾਈ ਨਹੀਂ ਮਿਲਿਆ।
ਡਾਈ ਦੇ ਨਾਲ ਹੋਰ ਸਮਾਨ ਦੇ
ਡਾਈ ਦੇ ਨਾਲ ਸਮਾਨ ਦਿੰਦੇ ਆ, ਉਹ ਤੋਂ ਬਾਅਦ ਜੇ ਡਾਈ ਮਿਲਿਆ, ਸਾਡੀ ਗਿੱਲ ਉੱਡ ਗਈ, ਜ਼ਮੀਨ ਦੀ ਗਿੱਲ ਚਲੇ ਗਈ। ਹੁਣ ਤੱਕ ਅਸੀਂ ਫਸੇ ਬੈਠੇ ਆ, ਰੌਣੀਆਂ ਕਰੀਆਂ ਮੈਂ ਬੱਤ ਨਹੀਂ ਆ ਰਹੀ। ਪਹਿਲਾਂ ਅਸੀਂ ਜੀਰੀ ਨੇ ਮਾਰ ਲਿਆ, ਅੱਗੇ ਕਣਕ ਨੇ ਮਾਰ ਦੇਣਾ ਸਾਨੂੰ। ਤੇ ਭਈਆ ਪੰਜਾਬ ਸਰਕਾਰ ਜਦ ਸਾਡੇ ਤੇ ਆ ਕੇ ਉਹ ਗੋਲੀਆਂ ਚਲਾ ਰਹੇ ਆ। ਅਸੀਂ 92 ਸੀਟਾਂ ਜਿਤਾਇਆ ਇਹਨੂੰ। ਇਹ ਸੁੱਤਾ ਪਿਆ ਸਾਡਾ ਸੀਐਮ।
ਹੋਰ ਦੇਤੀਆਂ।
ਸੁੱਤਾ ਪਿਆ ਸੀਐਮ, ਇਹਦਾ ਫਰਜ਼ ਨਹੀਂ ਬਣਦਾ? ਜਦੋਂ ਪਤਾ ਲੱਗਿਆ ਵੀ ਹੁਣ ਅੱਗੇ ਨਾਕੇ ਲੱਗ ਗਿਆ ਪੱਕਾ, ਇਹਦੇ ਕੋਲ ਮਿਲਟਰੀ ਨਹੀਂ ਹੈਗੀ, ਇਹ ਸਾਡੇ ਮੂਹਰੇ ਲਾਵੇ, ਸਾਡੇ ਨੌਜਵਾਨ ਮੁੰਡੇ ਭੱਜਣ ਤੇ ਮਰਨ ਤੇ।
ਡੱਲੇਵਾਲ ਸਾਹਿਬ ਨੇ ਕਹਿ ਦਿੱਤਾ ਕਿ ਮੈਂ ਕੋਈ ਦਵਾਈ ਨਹੀਂ ਖਾਣੀ, ਕੋਈ ਪਾਣੀ ਨਹੀਂ ਪੀਣਾ, ਕੋਈ ਰੋਟੀ ਨਹੀਂ ਖਾਣੀ, ਮੈਂ ਬਿਲਕੁਲ ਛੱਡ ਚੁੱਕਾ ਸਭ ਕੁਝ ਤੇ ਜਿਹੜਾ ਵਾ ਮੈਂ ਬਿਲਕੁਲ ਕਾਇਮ ਆ, ਤਾਂ ਤੁਸੀਂ ਆਪਣੇ ਮੋਰਚੇ ਨੂੰ ਕਾਇਮ ਰੱਖੋ।
ਮੋਰਚਾ ਜਿੱਤਣਾ ਹੈ, ਜਿੱਤ ਕੇ ਜਾਵਾਂ।
ਪੂਰਾ ਸਿਖਰ ਤੇ ਹੈ।
ਹਾਂਜੀ ਹਾਂਜੀ।
ਤੇ 6 ਤਰੀਕ ਨੂੰ ਆਪਣਾ ਐਲਾਨ ਵੀ ਹੋ ਚੁੱਕਿਆ ਜਾਣ ਦਾ, ਤੁਸੀਂ ਕੀ ਕਹੋਗੇ?
ਸਰ, ਗੱਲ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ। ਅਗਰ ਮੀਡੀਆ ਸਾਰਿਆਂ ਦਾ ਧੰਨਵਾਦ ਕਰਦਾ ਮੈਂ, ਮੀਡੀਆ ਨਾ ਆਉਂਦਾ ਤਾਂ ਸਾਡਾ ਨਾ ਖਮਨੀ ਕਿੰਨੇ ਕੁ ਲੋਕਾਂ ਦਾ ਨੁਕਸਾਨ ਕਰਨ ਦੇ, ਕਿਉਂਕਿ ਇਹਨਾਂ ਨੂੰ ਡਰ ਆ ਮੀਡੀਆ ਤੋਂ ਵੀ, ਇਹਨਾਂ ਨੇ ਜਿਹਦੇ ਖਬਰ ਲਾ ਜਾਣੀ ਆ। ਥੋੜੇ ਮੀਡੀਆ ਦਾ ਅਸੀਂ ਬਹੁਤ ਪਹਿਲਾਂ ਧੰਨਵਾਦ ਕਰਦੇ ਆ। ਦੂਜੀ ਗੱਲ ਸਰ ਇਹ ਆ ਵੀ ਬਾਬੇ ਨਾਨਕ ਨੇ ਕਿਹਾ ਵੀ ਉੱਤਮ ਖੇਤੀ ਮੱਧਮ ਵਪਾਰ। ਅੱਜ ਸਭ ਨੂੰ ਚੱਲਣਾ ਪੈਣਾ, ਹਰ ਇੱਕ ਬੰਦਾ ਸਾਡੇ ਨਾਲ ਚੱਲੂਗਾ ਨਾ ਅੱਜ, ਇਹ ਨਾ ਸੋਚੇ ਵੀ ਜ਼ਿਮੀਂਦਾਰ ਦਾ ਹੈ। ਅਸੀਂ ਝੋਨਾ ਵੇਚਣ ਤੋਂ ਸਾਡੀ ਪੇਮੈਂਟ ਆਈ ਦੀ ਲੇਟ ਹੋ ਗਈਆਂ। ਸਾਨੂੰ ਬਾਜ਼ਾਰ 'ਚ ਦੁਕਾਨ ਦਾ ਸਾਰੇ ਪੁੱਛਦੇ ਵੀ ਯਾਰ ਕਿਆ ਹੋ ਗਿਆ, ਅਸੀਂ ਤਾਂ ਸਾਡਾ ਤਾਂ ਬਾਜ਼ਾਰ ਹੀ ਸੁੰਨਾ ਹੋ ਗਿਆ, ਕਿਉਂਕਿ ਪੇਮੈਂਟ
ਕਿੰਨੇ ਦਿਨ ਲੱਗੇ ਤੁਹਾਨੂੰ ਜਿਹੜਾ ਝੋਨਾ ਸਹੀ ਮਾਇਨਿਆਂ ਚ?
ਮਹੀਨਾ, ਸਾਡਾ ਮਹੀਨੇ ਦੇ ਉੱਪਰ ਹੀ ਲੱਗ ਗਿਆ ਟਾਈਮ। ਜਿਹੜਾ ਅਸੀਂ ਅੱਜ ਬਣਾਉਂਦਾ ਸੀਗਾ, ਉਹ ਸਾਡਾ 15 ਦਿਨ ਬਾਅਦ ਤੁਲਦਾ ਸੀਗਾ।
ਉਹ ਤਾਂ ਫਿਰ ਵਜਨ ਵੀ ਬਹੁਤ ਘਟ ਗਿਆ, ਕਿਸਾਨ ਨੂੰ ਬਹੁਤ ਜ਼ਿਆਦਾ ਘਾਟਾ ਵੀ ਪਿਆ।
ਵਜਨ ਘਟ ਗਿਆ ਸਰ। ਦੂਜੀ ਸਾਡੀ ਸ਼ਰਤ ਇਹ ਸੀਗੀ, ਅਸੀਂ ਝੋਨਾ ਵਿੱਚ ਹੋਰ ਪਕਾ ਲਈਏ, ਪਕਾ ਕੇ ਝੋਨਾ ਗਿਰ ਗਿਆ, ਗਿਰਨ ਕਰਕੇ 12 13 ਮੋਚਰਾਂ ਦਾ, ਉਹਦਾ ਸਾਨੂੰ ਅਸੀਂ ਕਿਹਾ ਸਾਨੂੰ ਇਹਦਾ 2% ਕੱਟ ਗਏ, ਉਹਦਾ ਸਾਨੂੰ ਕੁਝ ਨਹੀਂ ਦਿੰਦੇ। ਜੇ ਸਾਡਾ ਜੇ ਸਰ 18 17 ਚੱਕਦੇ, ਜੇ 18 ਜਾਂ 17.5, ਉਹਨੂੰ ਫੋਲ ਕੇ ਲੇਬਰ ਦਾ ਖਰਚਾ ਪਾਉਣਾ।
ਆਪਣਾ ਉਹ ਹੁੰਦਾ, ਉਹਦਾ ਉਹ ਕਰ।
ਇੱਥੇ ਸਾਡਾ ਸਰੋਂ ਧੱਕਾ ਨਾ ਜ਼ਿਆਦਾ, ਸਾਨੂੰ ਸੁੱਕੇ ਦਾ ਪੈਸੇ ਦੇਣ, ਜੇ ਸਾਡੀ ਨਰਮਾ ਨੂੰ ਫੁਲਾਈ ਦਾ ਸਾਡੇ ਖਰਚਾ ਲੈਣ, ਪਰ ਸਾਤੇ ਖਰਚਾ ਲੈਣਾ, ਸਾਨੂੰ ਸੁਕਾਈ ਦਾ ਕੁਝ ਨਹੀਂ ਦੇ ਰਹੇ। ਜਿਹੜਾ ਜਿਹੜਾ ਜ਼ਿਆਦਾ ਸਾਡਾ ਸੁੱਕ ਗਿਆ, ਬਸ 12 13 ਮੋਚਰਾ ਸਾਡਾ, ਉਹਦਾ ਸਾਨੂੰ ਕੁਝ ਨਹੀਂ ਦਿੰਦੇ। ਦੂਜੀ ਗੱਲ ਬੇਨਤੀ ਇਹ, ਅਸੀਂ ਦੁਕਾਨਦਾਰ ਸਾਰੇ ਵਰਗਾਂ ਦਾ ਫਰਜ਼ ਬਣਦਾ, ਜਿਵੇਂ ਤੁਹਾਨੂੰ ਸ਼ਾਰਟ 'ਚ ਕਹਿੰਦਾ ਵੀ ਘਰ 'ਚ ਇੱਕ ਲਾਣੇਦਾਰ ਹੁੰਦਾ, ਉਹਨੂੰ ਟੈਨਸ਼ਨ ਹੁੰਦੀ ਆ ਵੀ ਯਾਰ ਕਿਵੇਂ ਪੈਸਾ ਲਿਆਣਾ, ਮੂਹਰੇ ਵਿਆਹ ਆ ਗਿਆ ਜਾਂ ਕੁਛ ਹੋ ਗਿਆ। ਇੱਕ ਅਸੀਂ ਕਿਸਾਨ ਮੂਹਰੇ ਤਾਂ ਤੁਰਿਆ ਵਾ, ਕਿਉਂਕਿ ਪਹਿਲਾਂ ਸਾਡੀਆਂ ਇਹ ਜ਼ਮੀਨਾਂ ਦੀ ਜਿਹੜੇ ਫਸਲਾਂ ਨੂੰ ਆ, ਉਹਨਾਂ ਨੂੰ ਇਹ ਪ੍ਰਾਈਵੇਟ ਘਰਾਣਿਆਂ ਕੋਲ ਦੇ ਕੇ, ਉਸ ਤੋਂ ਬਾਅਦ ਕਿਆ ਹੋਣਾ, ਫਿਰ ਦੁਕਾਨਦਾਰ ਜਿਹੜੇ ਛੋਟੇ ਆ, ਉਹ ਦੁਕਾਨਦਾਰਾਂ ਦੇ ਵੀ ਕੰਮ ਖਤਮ ਕਰਦੇ ਆ, ਫਿਰ ਇਹਨਾਂ ਨੇ ਬੜੇ ਮੋਲ 'ਚ ਲੈ ਜਾਣੇ ਆ ਉਹ ਛੋਟੀਆਂ ਦੁਕਾਨਾਂ ਬੰਦ ਕਰਕੇ। ਹੁਣ ਛੋਟਾ ਦੁਕਾਨਦਾਰ ਸਰ, ਉਹ ਆਪਣੀ ਚਾਹੇ ਭਾਵੇਂ ਦੁਕਾਨ 2 ਘੰਟੇ ਲੇਟ ਖੋਲ੍ਹੇ ਜਾਂ ਕੋਈ ਘਰ ਕੋਈ ਬਿਮਾਰ ਹੋ ਗਿਆ, ਦੁਕਾਨ ਬੰਦ ਕਰਕੇ ਜਾ ਸਕਦਾ। ਫਿਰ ਉਹੀ ਦੁਕਾਨਦਾਰ ਨੂੰ ਜਾਊਗਾ ਮਾਲ 'ਚ, ਨੌਕਰ ਰੱਖਣਗੇ ਉਹਨੂੰ, ਉਹ ਆਪਣੇ ਪਰਿਵਾਰ ਨਾਲ ਫੋਨ ਵੀ ਕਰ ਸਕਦਾ, ਉਹਦਾ ਫੋਨ ਵੀ ਜਮ੍ਹਾਂ ਹੋ ਜਾਣਾ, ਫੋਨ ਜਮ੍ਹਾਂ ਸ਼ਾਮ ਨੂੰ ਮਿਲਣਾ ਉਹਨੂੰ, ਫਿਰ ਉਹ ਦੁਕਾਨਦਾਰ ਛੱਡ ਕੇ ਨਹੀਂ ਆ ਸਕਦਾ। ਇਹ ਇੱਕ ਇਕੱਲੇ ਜ਼ਿਮੀਂਦਾਰ ਦੀ ਲੜਾਈ ਨਹੀਂ, ਸਾਨੂੰ ਤਾਂ ਇੱਕ ਮੂਹਰੇ ਸਿਰਫ ਉਹਨਾਂ ਨੇ ਸਾਨੂੰ ਪਤਾ ਕਿਆ ਜੀ, ਸਾਨੂੰ ਸਾਡੇ ਬਰਾਰਾ ਤਾਂ ਰਹਿ ਪੈਣਾ।
ਪਰ ਹਰ ਵਰਕਰ, ਦੁਕਾਨਦਾਰ।
ਐਤਕੀ ਸ਼ੀਸ਼ਾ ਦਿਖ ਵੀ ਗਿਆ, ਜਿਹੜਾ ਹਾਲ ਐਤਕੀ ਇਹਨਾਂ ਨੇ ਕਰਿਆ ਹੈ ਜੀਰੀ ਦਾ, ਉਹੀ ਅੱਗੇ ਹੋਣਾ ਜੇ ਨਹੀਂ ਇਕੱਠੇ ਹੋਵਾਂਗੇ ਜਾਂ ਮੰਨ ਨਹੀਂ।
ਉਹੀ ਸਰ, ਅਸੀਂ ਤਾਂ ਇਹ ਕਹਿੰਦੇ ਵੀ ਸਾਰੇ ਦੁਕਾਨਦਾਰਾਂ ਨੂੰ ਵੀ ਸਾਥ ਦੇਣਾ ਚਾਹੀਦਾ। ਹੁਣ ਦੁਕਾਨਦਾਰ 95% ਜ਼ਿਮੀਂਦਾਰ ਦੇ ਨਾਲ ਸਰਕਲ ਚੱਲਦਾ। ਲੇਬਰਾਂ ਬੈਠੇ ਸੀ, ਕਹਿੰਦੇ ਵੀ ਅਸੀਂ ਭੁੱਖੇ ਮਰ ਰਹੇ ਹਾਂ, ਕੰਮ ਚਲਾਓ, ਅਸੀਂ ਜਾ ਕੇ ਸੜਕਾਂ ਰੋਕਣ ਦਾ ਸ਼ੌਂਕ ਨਹੀਂ ਸਾਨੂੰ। ਜੇ ਅਸੀਂ ਧਰਨਾ ਲਾਉਣਾ ਸੀ, ਪਰ ਅਸੀਂ ਫੇਰ ਵੀ ਸੈਰ ਸੂਟ ਨੂੰ ਕਰਕੇ ਕੱਢ ਦਿੰਦੇ ਯਾਰ ਵੀ ਇਹ ਕੱਢੀ ਚਲੋ। ਅਸੀਂ ਤਾਂ ਚਲੋ ਵਿਚਾਰੇ ਮੀਡੀਆ ਵਾਲੇ ਪਹੁੰਚ ਗਏ, ਇਹਨਾਂ ਨੇ ਹੀ ਅਸੀਂ ਸਰਕਾਰ ਨੂੰ ਠਾ ਰਹੇ ਸੁੱਤੀ ਪਈ ਨੂੰ ਵੀ ਸਰਕਾਰ ਸਾਡੇ ਕੰਡੇ ਚਲਾਵੇ, ਲੇਬਰ ਵਿਹਲੀ ਬੈਠੀ ਹੈ ਵਿਚਾਰੀ। ਤੇ ਉਸ ਤੋਂ ਬਾਅਦ ਜਦੋਂ ਪੇਮੈਂਟ ਨਹੀਂ ਆਣੀ, ਫਿਰ ਬਾਜ਼ਾਰਾਂ 'ਚ ਦੁਕਾਨਾਂ ਬੰਦ ਆ, ਦੁਕਾਨਾਂ ਕੰਮ ਠੱਪ ਆ।
ਠੰਡੀ ਹੋ ਰਹੀ ਹੈ ਦੀਵਾਲੀ।
ਦਵਾਈ ਠੰਡੀ ਰਹੀ ਆ। ਉਹ ਮੈਂ ਤੁਹਾਡੇ ਮੀਡੀਆ ਨਾਲ ਬੇਨਤੀ ਕਰਦਾ ਵੀ ਤੁਸੀਂ ਇਹ ਖਬਰ ਸਾਡੀ ਸਭ ਲੋਕਾਂ ਤੱਕ ਪਹੁੰਚਾਓ ਵੀ ਇਹ ਨਾ ਕਹੋ ਵੀ ਕਿਸਾਨ ਦਾ ਕੰਮ ਆ ਇਹ। ਸਾਡੇ ਖੇਤੀ ਉੱਜੜ ਗਈ ਤਾਂ ਸਾਰੇ ਉੱਜੜਨਗੇ। ਇਸ ਵਾਰ ਦੇਖ ਲਓ ਸੀ, ਦੁਕਾਨਾਂ ਠੰਡੀਆਂ ਨੇ, ਦਵਾਈ ਠੰਡੀ ਰਹੀ ਆ। ਔਰ ਹੁਣ ਤੱਕ ਸਾਨੂੰ ਸਿਰਫ ਸੁਨਿਆਰ ਵੀ ਕਹਿੰਦੇ ਆ ਵੀ ਸਾਡੇ ਕੋਲ ਪੇਮੈਂਟਾਂ ਇੰਨੀਆਂ ਆ ਜਾਂਦੀਆਂ ਸੀ, ਹੁਣ ਤੱਕ ਅਸੀਂ ਆਪਣੇ ਜਿਹੜੇ ਖਰਚੇ ਸਾਡੇ ਕਵਰ ਹੋ ਜਾਂਦੇ ਤੇ ਅਸੀਂ ਵਿਆਹ ਨੂੰ ਕਿਸੇ ਨੂੰ ਸਿਉਣਾ ਦੇਣਾ, ਕਿਸੇ ਨੂੰ ਕੋਈ ਵਿਆਹ ਦੀ ਤਿਆਰੀ ਕਰ ਤਾਂ ਵਾਲਾ ਸਹੀ ਦੇ ਜਾਂਦਾ ਵੀ ਇਸ ਟਾਈਮ ਅਸੀਂ ਵੀ ਭੁੱਖੇ ਮਰ ਰਹੇ ਹਾਂ ਦੁਕਾਨਦਾਰ। ਪਰ ਦੁਕਾਨਦਾਰਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ। ਸਾਨੂੰ ਸ਼ੌਂਕ ਨਹੀਂ ਧਰਨੇ ਲਾਉਣ ਦਾ, ਬੈਠਣ ਦਾ। ਅਗਰ 95% ਤਾਂ ਤੁਸੀਂ ਮੰਨਦੇ ਨਹੀਂ ਸਰ, 95% ਸਰਕਲ ਜ਼ਿਮੀਂਦਾਰਾਂ ਚੱਲ ਰਿਹਾ, ਠੀਕ ਹੈ ਜੀ। ਪਰ ਜੇ ਸਾਡੇ ਸਰਕਲ ਨੂੰ ਰੁਕਣਾ ਅੱਜ ਉੱਥੇ ਇਹ ਨਾ ਕਹਿਣ ਵੀ ਕਿਸਾਨ ਸੜਕ ਰੋਕੀ ਬੈਠਾ।
ਜ਼ਿਮੀਂਦਾਰ ਦੀ ਐਤਕੀ ਲੁੱਟ ਵੀ ਹੋਈ ਹੈ, ਜੇ 100 ਕੱਟਾ ਉਹਨੇ ਵੇਚਿਆ ਤਾਂ 90 ਦੇ ਪੈਸੇ ਆਏ ਨੇ।
ਹਾਂਜੀ ਹਾਂਜੀ।
ਤੇ ਇਹੀ ਅੱਗੇ ਜੇ ਨਹੀਂ ਧਰਨੇ ਲਾ ਕੇ ਜਾਂ ਆਪਣੀਆਂ ਮੰਗਾਂ ਨਹੀਂ ਮਨਾਵਾਂਗੇ, ਇਹ ਸ਼ੀਸ਼ਾ ਤਾਂ ਅੱਗੇ ਆਇਆ ਖੜਾ ਹੈ।
ਅੱਗੇ ਆਇਆ ਖੜਾ ਸਰ। ਬਾਕੀ ਇਹ ਜਿਹੜਾ ਸਾਨੂੰ ਇਹਦੀ ਕੱਟ ਲੱਗਿਆ, ਡਬਲ ਮਾਰ ਪਈ, ਇੱਧਰ ਕੱਟ ਲੱਗਿਆ, ਉਧਰ ਡਾਈ ਨਹੀਂ ਮਿਲਿਆ।
ਡਾਈ ਦੇ ਨਾਲ ਹੋਰ ਸਮਾਨ ਦੇ
ਡਾਈ ਦੇ ਨਾਲ ਸਮਾਨ ਦਿੰਦੇ ਆ, ਉਹ ਤੋਂ ਬਾਅਦ ਜੇ ਡਾਈ ਮਿਲਿਆ ਸਾਡੀ ਗਿੱਲ ਉੱਡ ਗਈ, ਜ਼ਮੀਨ ਦੀ ਗਿੱਲ ਚਲੇ ਗਈ। ਹੁਣ ਤੱਕ ਅਸੀਂ ਫਸੇ ਬੈਠੇ ਆ, ਰੌਣੀਆਂ ਕਰੀਆਂ ਵੀ ਬੱਤ ਨਹੀਂ ਆ ਰਹੀ। ਅੱਜ ਮਹੀਨਾ 12ਵਾਂ ਚੜ ਗਿਆ, 12ਵੇਂ ਮਹੀਨੇ ਬਾਅਦ ਹੁਣ ਉਹ ਝਾੜ ਘਟ ਜਾਣਾ।
ਝਾੜ ਕੀ ਦਊਗੀ ਉਹ?
ਪਹਿਲਾਂ ਅਸੀਂ ਜੀਰੀ ਨੇ ਮਾਰ ਲਿਆ, ਅੱਗੇ ਕਣਕ ਨੇ ਮਾਰ ਦੇਣਾ ਸਾਨੂੰ। ਫਿਰ ਦੇਖੋ, ਫਿਰ ਕਹਿੰਦੇ ਵੀ ਕਿਸਾਨ ਸੜਕਾਂ ਰੋਕਦਾ, ਸੜਕਾਂ ਤੇ ਬਹਿੰਦਾ, ਹੁਣ ਸੜਕ ਜਾਵੇ ਕਿੱਥੇ ਕਿਸਾਨ? ਅਖੀਰ ਨੂੰ ਸੜਕ ਰੋਕ ਕੇ ਵੀ ਸਾਡਾ ਡੱਲੇਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਵਿਚਾਰੇ ਉਹ ਅੱਜ 5-6 ਦਿਨ ਹੋ ਗਏ ਮਰ ਮਰ ਤੇ ਬੈਠੇ ਆ। ਕਿਆ ਪੰਜਾਬ ਸਰਕਾਰ ਸੁੱਤੀ ਪਈ ਆ? ਸਾਡੀ ਪੰਜਾਬ ਸਰਕਾਰ ਦੀ ਗਲਤੀ ਆਪਣਾ। ਇਹ ਸਾਤੋਂ ਵੋਟਾਂ ਲੈ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਰੇ ਆਣ ਭੇਜਣ, ਮਾਨ ਸਾਹਿਬ ਭੇਜਣ ਕਿਸੇ ਡਿਊਟੀ ਲਾਉਣ, ਸਾਡੇ ਪ੍ਰਧਾਨ ਜੀ ਨੂੰ ਹੌਸਲਾ ਦੇਣ, ਉਹਦੇ ਬਰਾਬਰ ਆ ਕੇ ਬੈਠਣ, ਉਹਨਾਂ ਨੂੰ ਉਹਨਾਂ ਵਰਤ ਖਿਲਾਉਣ ਵੀ ਭਾਈ ਤੁਹਾਡੇ ਨਾਲ ਚੱਲਾਂਗੇ, ਤੁਹਾਡੇ ਨਾਲ ਖੜਾਂਗੇ, ਤੁਸੀਂ ਆਹ ਪੋਜੀਸ਼ਨ ਤੇ ਨਾ ਬੈਠੋ, ਮਰ ਵਰਤ ਤੇ ਨਾ ਬੈਠੋ। ਇਸ ਪੰਜਾਬ ਸਰਕਾਰ ਸੁੱਤੀ ਪਈ ਆ।
ਪੰਜਾਬ ਸਰਕਾਰ ਦੇ ਤਾਂ ਬੰਦੇ ਚੱਕ ਕੇ ਲੈ ਕੇ ਗਏ ਨੇ ਪ੍ਰਧਾਨ ਸਾਹਿਬ।
ਸਰ, ਉਹੀ ਤਾਂ ਕਹਿੰਦਾ ਨਾ ਵੀ ਇਹ ਪਹਿਲਾਂ ਤਾਂ ਹੁਣ ਜਮਾਂ ਹੀ ਗੱਲ ਨੰਗੀ ਹੋ ਗਈ। ਅੱਗੇ ਤਾਂ ਐ ਸੀਗਾ ਵੀ ਚਲੋ ਸਰਕਾਰ ਸਾਥ ਦਿੰਦੀ ਹੈ, ਪਰ ਹੁਣ ਬਿਲਕੁਲ ਹੁਣ ਸਾਨੂੰ ਚੱਕਣੇ ਲੱਗ ਗਏ।
ਹੋ ਗਿਆ ਨਾ।
ਸਾਫ, ਹੁਣ ਸਾਫ ਹੋ ਗਿਆ ਜੀ। ਪਰ ਤੁਸੀਂ ਇਹ ਦੇਖ ਲਓ ਵੀ ਹੁਣ ਥੋੜਾ ਟਾਈਮ ਰਹਿ ਗਿਆ ਸਰਕਾਰ ਦਾ। ਹੁਣ ਜੇ ਸਾਡੇ ਲੋਕਾਂ ਦਾ ਧੱਕਾ ਹੋ ਰਿਹਾ, ਫਿਰ ਸਰਕਾਰ ਨੂੰ ਵੀ ਲੋਕ ਚੱਕਣ ਜਾਣਦੇ, ਸਰਕਾਰ ਨੂੰ ਬਿਠਾ ਦੇਣਗੇ ਬਸ।
ਜਿੰਨੀ ਉਮੀਦ ਨਾਲ ਇਹ ਆਪਾਂ ਸਰਕਾਰ ਲਿਆਂਦੀ ਸੀ ਭਗਵੰਤ ਮਾਨ ਦੀ, ਤੁਹਾਨੂੰ ਲੱਗਦਾ ਵੀ ਉਹਨੇ ਕੰਮ ਪੂਰੇ ਕਰੇ ਨੇ?
ਨਹੀਂ ਸਰ, ਇਹਨਾਂ ਨੇ ਪਹਿਲੀ ਬੇਨਤੀ ਤਾਂ ਸਾਡੀ ਕਿਸਾਨ ਦੀ ਸਾਰ ਨਹੀਂ ਲਈ ਕੋਈ।
ਜਦੋਂ ਸਾਡੇ ਤੇ ਅਥਰੂ ਗਿਰੇ ਚੱਲੇ ਆ ਗੋਲੀ, ਸਭ ਜੀ ਮੁੰਡਾ ਮਰਿਆ ਹੈ। ਇੱਥੇ ਗੋਲੀਆਂ ਮਰਿਆ ਜੀ। ਹਾਂ ਜੀ, ਉਹ ਤੁਸੀਂ ਇਹ ਦੇਖ ਲਓ ਵੀ ਸ਼ੁਭਕਰਨ, ਸੌਰੀ, ਸ਼ੁਭਕਰਨ ਦੀ ਇੱਥੇ ਹੋਈ ਆ।
ਸ਼ੁਭਕਰਨ।
ਮੈਂ ਸਰ, ਸਾਡਾ ਉੱਧਰ ਏਰੀਆ ਰਾਜਪੁਰ ਕੋਲ ਸੰਭੂ ਬਾਰਡਰ ਤੇ ਬਹਿੰਦੇ ਸੀ। ਸੰਭੂ ਬਾਰਡਰ ਤੇ ਜਦੋਂ ਅਸੀਂ ਹੁਣ ਇੱਧਰ ਸਾਡਾ ਫਰਜ਼ ਬਣਦਾ ਵੀ ਸਾਡਾ ਪ੍ਰਧਾਨ ਜੀ ਮਰਨ ਵਰਤ ਤੇ ਬੈਠਾ ਹੈ। ਸੰਭੂ ਬਾਰਡਰ ਤੇ ਸਾਡਾ ਸ਼ੁਰੂ 'ਚ ਅਸੀਂ ਉੱਧਰ ਲਾਈ ਬੈਠੇ ਆ ਤੇ ਇਹਨਾਂ ਦਾ ਫਰਜ਼ ਬਣਦਾ ਜਦੋਂ ਹਰਿਆਣੇ ਵਾਲਾ ਜੀ ਉਹ ਇੱਧਰ ਚਲਾ ਸਕਦਾ ਹੈ, ਇਹ ਸਾਤੋਂ ਮੂਹਰੇ ਕਿਉਂ ਨਹੀਂ ਫੋਰਸ ਲਾਈ ਇਹਨੇ ਪੰਜਾਬ ਸਰਕਾਰ ਨੇ?
ਉਹ ਤੋਂ ਇਲਾਵਾ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਚਲਾਉਣ ਦਾ ਮਤਲਬ ਹੀ ਨਹੀਂ ਨਾ ਬਣਦਾ।
ਪੰਜਾਬ ਉਹ ਤਾਂ ਬਣਦਾ ਹੀ ਬਣਦਾ ਨਹੀਂ ਉਹ ਤਾਂ ਫਿਰ ਸਰ, ਜਦੋਂ ਪਤਾ ਇਹਨਾਂ ਨੂੰ ਵੀ ਮੋਰਚੇ ਲਾਗੇ, ਇਹ ਆਪਣੀ ਸਿਕਿਉਰਿਟੀ ਮੂਹਰੇ ਲਾਵੇ ਸਾਡੇ।
ਉਹ ਜਿਹੜੇ ਉਹ ਬੈਰੀਅਰ ਲਾਏ ਹੋਏ ਨੇ, ਉਹ ਵੀ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਲਾਏ ਹੋਏ ਨੇ। ਆਪਣੇ ਖੇਤਾਂ ਦੇ ਵਿੱਚ ਜਾਂ ਆਪਣੇ ਘਰ 'ਚ ਕੋਈ ਬੈਰੀਅਰ ਲਾ ਲੂਗਾ?
ਨਹੀਂ ਸਰ, ਇਹ ਸੁੱਤੀ ਪਈ ਆ ਪੰਜਾਬ ਸਰਕਾਰ, ਜਦ ਸਾਡੇ ਤੇ ਆ ਕੇ ਉਹ ਗੋਲੀਆਂ ਚਲਾ ਰਹੇ ਆ। ਅਸੀਂ 92 ਸੀਟਾਂ ਜਿਤਾਇਆ ਇਹਨੂੰ, ਇਹ ਸੁੱਤਾ ਪਿਆ ਸਾਡਾ ਸੀਐਮ।
ਹੋਰ ਦੇਤੀਆਂ।
ਸੁੱਤਾ ਪਿਆ ਸੀਐਮ, ਇਹਦਾ ਫਰਜ਼ ਨਹੀਂ ਬਣਦਾ? ਜਦੋਂ ਪਤਾ ਲੱਗਿਆ ਵੀ ਹੁਣ ਅੱਗੇ ਨਾਕੇ ਲੱਗ ਗਿਆ ਪੱਕਾ, ਇਹਦੇ ਕੋਲ ਮਿਲਟਰੀ ਨਹੀਂ ਹੈਗੀ, ਇਹ ਸਾਡੇ ਮੂਹਰੇ ਲਾਵੇ, ਸਾਡੇ ਨੌਜਵਾਨ ਮੁੰਡੇ ਭੱਜਣ ਤੇ ਮਰਨ ਤੇ। ਉਹਨਾਂ ਨੂੰ ਲਾਵੇ ਬਾਈ, ਉਹਨਾਂ ਦੇ ਮੂਹਰੇ ਲਾਤੇ, ਮੈਂ ਮੂਹਰੇ ਲਾਤੀ, ਤੁਸੀਂ ਬੈਠੋ, ਜਦੋਂ ਫੈਸਲਾ ਹੋਊਗਾ ਦੋਨੇ ਧਿਰਾਂ ਖੋਲ੍ਹ ਦਾਂਗੇ, ਜਦੋਂ ਖੋਲ੍ਹਣਗੇ ਸਾਨੂੰ ਛੱਡ ਦੇਣਗੇ। ਪੰਜਾਬ ਸਰਕਾਰ ਦਾ ਫਰਜ਼ ਬਣਦਾ ਸੀ ਮੋਢੇ ਨਾਲ ਮੋਢਾ ਲਾ ਕੇ ਚੱਲਣ ਦਾ। ਫੇਰ ਸਾਡਾ ਸੀਗਾ ਵੀ ਹਾਂ ਸਾਡੇ ਨਾਲ, ਪਰ ਸਭ ਤੋਂ 92 ਸੀਟਾਂ ਲੱਤੀਆਂ, ਸਭ ਤੋਂ ਵੱਧ ਇਹਦੇ ਇਕੱਠ ਹੋਇਆ ਵਾ ਕਿਸੇ ਦੀ ਅੱਖ ਤੇ ਪਹਿਲਾਂ ਮੇਰੇ ਤੋਂ ਬਜ਼ੁਰਗਾਂ ਨੇ ਦੱਸਿਆ, ਅੱਖਾਂ ਦੀ ਨਿਗਾਹ ਉੱਡ ਗਈਆਂ, ਕਈਆਂ ਦੇ ਪੈਰ ਸੜ ਗਏ। ਤੇ ਹਾਲਾਂਕਿ ਪਹਿਲਾਂ ਕਹਿੰਦੇ ਮੈਂ ਕਿਸਾਨ ਦਾ ਪੁੱਤ ਹਾਂ ਸੀਐਮ ਸਾਹਿਬ, ਅੱਜ ਸਾਡਾ ਕਿਸਾਨ ਮਰ ਰਿਹਾ ਹੈ, ਭੁੱਖ ਹੜਤਾਲ ਤੇ ਬੈਠਾ ਹੈ, ਅੱਜ ਇਹਨੂੰ ਦਿਖਦਾ ਨਹੀਂ ਵੀ ਆ ਕੇ ਅਸੀਂ ਇਹਨਾਂ ਨਾਲ ਮਰਦ ਵਰਤ ਖਿਲਾਈਏ। ਫਿਰ ਸਾਤੋਂ ਕੀ ਪਾਣਗੇ ਕਿਸਾਨਾਂ ਤੋਂ? ਪਰ ਮੈਂ ਬੇਨਤੀ ਇਹ ਕਰਦਾ ਵੀ ਇਕੱਲੇ ਕਿਸਾਨ ਨੂੰ ਨਾ ਸਮਝਣ, ਸਾਰੇ ਦੁਕਾਨਦਾਰਾਂ ਨੂੰ, ਸਾਰਿਆਂ ਨੂੰ ਬੇਨਤੀ ਆ ਵੀ ਉਹ ਤੋਂ ਬਾਅਦ ਵਾਰੀ ਤੁਹਾਡੀ ਆਈ ਵੀ ਹੁਣ ਤੁਹਾਡੀ ਗੱਲ ਵਧੀਆ, ਐਤਕੀ ਦੇਖ ਲਓ, ਐਤਕੀ ਝੋਨਾ ਸਾਡਾ ਰੁਲਿਆ ਤਾਂ ਬਾਜ਼ਾਰ 'ਚ ਕਹਿੰਦੇ ਯਾਰ ਕਿਆ ਕਰੀਏ, ਸਾਡੇ ਕੋਲ ਪੈਸਾ ਨਹੀਂ ਆ ਰਿਹਾ ਮਾਰਕੀਟ 'ਚ। ਮੈਂ ਕਿਹਾ ਤੁਸੀਂ ਦੇਖੋ, ਸਭ ਤੋਂ ਬਾਅਦ ਤੁਹਾਡੀਆਂ ਦੁਕਾਨਾਂ ਕਰਨੀਆਂ ਬੰਦ, ਇਹਨਾਂ ਨੇ ਮਾਲ ਖੋਲ੍ਹਣੇ ਆ, ਤੁਹਾਨੂੰ ਰੱਖਣਗੇ ਤਾਂ ਨੌਕਰ। ਅੱਜ ਤੁਹਾਡੀ ਦੁਕਾਨਦਾਰ ਛੋਟੇ ਦੁਕਾਨ ਦੀ ਸਰਦਾਰੀ ਆ, ਜਦ ਮਰਜ਼ੀ ਖੋਲ੍ਹੇ, ਜਦ ਮਰਜ਼ੀ ਬੰਦ ਕਰੇ। ਅਗਰ ਉਹਦਾ ਕੋਈ ਪਰਿਵਾਰ ਦਾ ਬਿਮਾਰ ਆ, ਦੁਕਾਨ 'ਚ ਜਾ ਸਕਦਾ। ਮੈਂ ਤਾਂ ਬੇਨਤੀ ਕਰਦਾ ਸਭ ਨੂੰ ਵੀ ਸਾਰੇ ਦੁਕਾਨਦਾਰਾਂ ਨੂੰ ਵੀ ਸਾਥ ਦੇਣਾ ਚਾਹੀਦਾ, ਹਰ ਵਰਕਰ ਨੂੰ।
ਨਹੀਂ, ਭਗਵੰਤ ਮਾਨ ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਹਾਂ, ਮੈਨੂੰ ਸਾਰਾ ਕੁਝ ਪਤਾ ਹੈ।
ਹਾਂਜੀ।
ਤੇ ਹੁਣ?
ਹੁਣ ਦੇਖੋ ਜੀ ਤੁਸੀਂ, ਹੁਣ ਤਾਂ ਤੁਸੀਂ ਜੋ ਸਾਨੂੰ ਸ਼ੋਅ ਹੋ ਰਿਹਾ ਵੀ ਇਹਦਾ ਮੋਦੀ ਨਾਲ ਜਿਹੜੀ ਇਹਨਾਂ ਦੀ ਉਹ ਜੋ ਜ਼ਿਕਰ ਆ ਸਾਨੂੰ ਸਭ ਨੂੰ, ਦੇਖੋ ਸਾਡੇ ਪ੍ਰਧਾਨ ਨੂੰ ਚੱਕ ਲੈ ਗਏ। ਹੁਣ ਤਾਂ ਤੁਸੀਂ ਇਹ ਦੇਖ ਲਓ ਵੀ ਇਹ ਸਿਰਫ ਮੋਦੀ ਨਾਲ ਰਹੇ ਵਾ, ਸਾਡੇ ਕਿਸਾਨ ਦਾ ਪੁੱਤ ਤਾਂ ਗੱਲਾਂ ਹੀ ਰਹੀ ਇਹਨਾਂ ਕੋਲ। ਕਿਸਾਨ ਦਾ ਪੁੱਤ ਹੁਣ ਅੱਗੇ ਸਾਡੇ ਪ੍ਰਧਾਨ ਜੀ ਨੂੰ ਪਤਾ ਨਹੀਂ ਮਰ ਰਹੇ ਆ, ਆ ਕੇ ਇਹਨਾਂ ਨੂੰ ਵਰਤ ਖਿਲਾਉਣ ਦਾ ਬੈਠਣ, ਸਾਡੇ ਨਾਲ ਤੁਰਨ, ਸਾਡੇ ਤੇ ਗੋਲੀਆਂ ਚੱਲ ਰਹੀਆਂ, ਸੁੱਤੇ ਪਏ ਆ। ਅੱਜ ਸਾਨੂੰ ਜੋ 9-10 ਫਰਵਰੀ ਤੋਂ ਸਾਨੂੰ ਸਾਲ ਹੋ ਜਾਣਾ, ਮਹੀਨਾ ਰਹਿ ਗਿਆ ਸਾਡਾ ਸਾਰਾ। 2-1.5 ਮਹੀਨਾ ਤੱਕ ਸਾਡਾ ਸਾਲ ਹੋ ਗਿਆ, ਹੁਣ ਤੱਕ ਸਰਕਾਰ ਸੁੱਤੀ ਪਈ ਆ। ਔਰ ਸਰ ਫਿਰ ਅਸੀਂ ਹਰ ਜਿੱਥੇ ਤੁਸੀਂ ਗੁਰੂ ਦਾ ਲੰਗਰ ਚੱਲਦਾ ਹੈ, ਇਹਨਾਂ ਦੇ ਜਿਹੜੀਆਂ ਸਾਡੇ ਤੇ ਗੋਲੀਆਂ ਵੀ ਚਲਾਉਂਦੇ ਆ, ਬਾਬੇ ਨਾਨਕ ਦਾ ਸਾਨੂੰ ਆਰਡਰ ਆ ਵੀ ਸਭ ਨੂੰ ਲੰਗਰ ਛਕਾਉਣਾ ਹੈ।
ਆਪਾਂ ਉਹਨਾਂ ਦੇ ਜਿਹੜੇ ਬੰਦੇ ਨੇ ਉਹਨਾਂ ਨੂੰ ਵੀ ਛਕਾ ਰਹੇ ਹਾਂ।
ਛਕਾ ਰਹੇ ਨਹੀਂ, ਅਸੀਂ ਫੇਰ ਵੀ ਕਹਿੰਦੇ ਅਸੀਂ ਨਹੀਂ ਛਕਾ ਰਹੇ, ਬਾਬੇ ਦਾ ਲੰਗਰ ਚੱਲ ਰਿਹਾ, ਬਾਬੇ ਨਾਨਕ ਦਾ ਲੰਗਰ ਚੱਲ ਰਿਹਾ। ਬਾਬੇ ਨਾਨਕ ਨੇ ਖੇਤੀ ਚਲਾਈ ਆ, ਖੇਤੀ ਉਹਨਾਂ ਨੇ ਉੱਤਮ ਤਾਈ ਕਹੀ ਆ ਵੀ ਇੱਕ ਖੇਤੀ ਤੋਂ 95 ਬੰਦੇ, 95% ਕਹਿ ਲਓ, 95% ਉਹ ਖੇਤੀ ਦੇ ਨਾਲ ਹੀ ਦੁਨੀਆ ਦਾ ਸਰਕਲ ਚੱਲ ਰਿਹਾ ਖਾਣ ਪੀਣ ਦਾ। ਹੁਣ ਕਿਸਾਨ ਨੂੰ ਕਹਿਣ ਦਾ ਬੰਦਾ ਕਿ ਵੀ ਉਹਦਾ ਅਸੀਂ ਤਾਂ ਜਾਣ ਨੂੰ ਤਿਆਰ ਹਾਂ, ਅੱਗੇ ਅੱਗੇ ਅਸੀਂ ਤਾਂ ਜਾਣ ਨੂੰ ਦਿੱਲੀ ਨੂੰ ਤਿਆਰ ਹਾਂ, ਖੋਲ੍ਹਣ ਰਸਤਾ। ਜੇ ਬੈਰੀਅਰ ਖੋਲ੍ਹਣ ਫੇਰ ਉਰੇ ਅਸੀਂ ਬੈਠੇ ਹਾਂ, ਫੇਰ ਸਾਨੂੰ ਕਹਿ ਸਕਦੇ ਵੀ ਹਾਂ ਗਲਤ ਬੈਠੇ ਆ। ਅਸੀਂ ਤਾਂ ਜਾਣ ਨੂੰ ਤਿਆਰ ਹਾਂ।
ਤਰੀਕ ਨੂੰ ਜਾਣ ਨੂੰ ਤਿਆਰ ਹੋ ਤੁਸੀਂ?
ਜਿਵੇਂ ਸਰ ਸਾਡੇ ਪ੍ਰਧਾਨ ਕਹਿਣਗੇ, ਭਾਵੇਂ ਸਾਨੂੰ ਤੁਰ ਕੇ ਜਿਸ ਤਰ੍ਹਾਂ ਆਰਡਰ ਹੋਣਗੇ ਉਹਨਾਂ ਦੇ, ਤੁਰ ਕੇ ਜਾਣਾ, ਜੋ ਟਰੈਕਟਰ ਜਾਣਾ ਜਾਂ ਗੱਡੀਆਂ ਨਹੀਂ ਜਾਣਾ, ਟ੍ਰੇਨਾਂ ਨਹੀਂ ਜਾਣਾ, ਜਿਵੇਂ ਹੁਣ ਪ੍ਰਧਾਨ ਦੇ ਹੁਕਮ ਹੋਊਗਾ ਸਿਰ ਮੱਥੇ ਕੋਲ ਕਰਾਂਗੇ, ਪਰ ਅਸੀਂ ਉਹਨਾਂ ਦੇ ਹੁਕਮ ਦੇ ਪਾਲਣਾ ਨਾਲ ਚੱਲਾਂਗੇ, ਉਹਨਾਂ ਤੋਂ ਬਾਹਰ ਨਹੀਂ ਚੱਲਦੇ। ਜਿਸ ਤਰ੍ਹਾਂ ਕਹਿਣਗੇ ਉਸ ਤਰ੍ਹਾਂ ਪਹੁੰਚਾਂਗੇ ਜ਼ਰੂਰ।
ਮੋਰਚੇ ਦੇ ਵਿੱਚ ਜਿਹੜੀਆਂ ਸੇਵਾਵਾਂ ਨੇ, ਜਿਵੇਂ ਸਹੂਲਤਾਂ ਦੀ ਲੋੜ ਪੈਂਦੀ ਹੈ, ਪੈਸੇ ਦੀ ਲੋੜ ਪੈਂਦੀ ਹੈ, ਖਾਣ ਪੀਣ ਦੀ ਲੋੜ ਪੈਂਦੀ ਹੈ, ਉਹ ਤਾਂ ਚਲੋ ਪੰਜਾਬੀ ਬਾਹਰ ਜਾ ਕੇ ਵੀ ਲੰਗਰ ਲਾ ਦਿੰਦੇ ਨੇ, ਉਰੇ ਤਾਂ ਕੋਈ ਘਾਟ ਹੀ ਨਹੀਂ। ਮੰਨ ਲਓ ਘਾਟ ਸਿਰਫ ਇਹ ਹੈ ਕਿ ਆਪਾਂ ਨੂੰ ਜਿਹੜੇ ਆਪਣੇ ਹੱਕ ਨਹੀਂ ਮਿਲ ਰਹੇ।
ਹੱਕ ਸਰ ਪਤਾ ਕਿਆ, ਇਹਨਾਂ ਨੇ ਸਾਡੇ ਦੋਨੇ ਨਾਲ, ਇੱਕ ਤਾਂ ਸ਼ੰਭੂ ਇੱਕ ਖਨੌਰੀ, ਦੋ ਜਿਹੜੇ ਸਾਡੇ ਲੱਗੇ ਹੋਏ ਆ, ਇਹਨਾਂ ਦੀ ਜਿਹੜੀ ਪਾਲਿਸੀ ਹੈ ਇਹਦੀ ਜੀਰੀ ਨੂੰ ਨਾ ਚੱਕਣ ਕਰਕੇ ਸਾਡਾ ਵੀ ਇਹ ਧਰਨੇ ਲਾਣਗੇ ਸੜਕਾਂ ਤੇ ਵੀ ਇਹਨਾਂ ਦੇ ਮੋਰਚੇ ਪੱਟੇ ਜਾਣ। ਉਹ ਬਾਬੇ ਨਾਲ ਦੀ ਕਿਰਪਾ ਹੈ, ਅਸੀਂ ਵੰਡ ਵੰਡ ਕੇ ਭਰਾ ਅੱਜ ਉਰੇ ਵੀ ਸਾਂਭੀ ਗਏ, ਸੜਕਾਂ ਦੇ ਜਾਮ ਵੀ ਲਾ ਕੇ ਜੀਰੀਆਂ ਵੀ ਚੁਕਾਈਆਂ। ਤੇ ਇਹਨਾਂ ਨੇ ਫੇਰ ਡਾਈ ਬੰਦ ਕਰਤਿਆ ਵੀ ਹੁਣ ਡਾਈ ਪਿੱਛੇ ਉੱਧਰ ਉੱਡਣਗੇ, ਵੀ ਇਹਨਾਂ ਦੇ ਧਰਨੇ ਕਮਜ਼ੋਰ ਹੋਣਗੇ। ਪਰ ਉਹ ਬਾਬੇ ਨਾਲ ਦੀ ਕਿਰਪਾ ਹੈ, ਸਾਡੇ ਬਾਰ-ਬਾਰ ਜਿਹਦੇ ਦੋ ਭਾਈ ਆ, ਉਹ ਇੱਕ ਇੱਧਰ ਆ, ਇੱਕ ਉੱਧਰ ਖੇਤੀ ਵੱਲ ਹੋ ਗਿਆ, ਵੀ ਅਸੀਂ ਧਰਨਾ ਵੀ ਨਹੀਂ ਕਮਜ਼ੋਰ ਦਿੰਦੇ। ਹਾਂ ਚਲੋ ਬਿਜਾਈ 'ਚ ਤੁਹਾਨੂੰ ਪਤਾ ਹੀ ਆ ਵੀ ਹੁਣ ਬਿਜਾਈਆਂ ਸਾਡੀਆਂ ਹੋ ਗਈਆਂ, ਹੁਣ ਸਾਡਾ ਕਾਫਲਾ ਵਧਣਾ ਸ਼ੁਰੂ ਹੋ ਗਿਆ। ਤੁਸੀਂ ਦੇਖਦੇ ਹੀ ਆ ਪੰਧੇਰ ਸਾਹਿਬ ਨੇ ਅੰਮ੍ਰਿਤਸਰ ਤੋਂ ਕਿੰਨਾ ਇਕੱਠ ਸੀਗਾ, ਉਹ ਉੱਥੇ ਇਕੱਠ ਇੰਨਾ ਸੀਗਾ, ਚੌਥੇ ਪੰਜਵੇਂ ਦੇਖਿਆ ਟੀਵੀ 'ਚ ਵੀ ਜਿਵੇਂ ਦਿੱਲੀ ਇਕੱਠ ਸੀਗਾ, ਇੰਨੀ ਦੁਨੀਆ ਤੋਂ ਤਿਆਰ ਬੈਠੀ ਆ। ਉਹਨਾਂ ਨੇ ਸਿਰਫ ਇੱਕ ਆਇਆ ਵੀ ਜਿੱਧਰ ਹੁਕਮ ਕਰਨਗੇ ਉੱਧਰ ਚਾਹੇ ਤੁਰ ਕੇ ਜਾਣਾ ਪਵੇ। ਤੇ ਪਰ ਇਹਨਾਂ ਦੀ ਜਿਹੜੀ ਸਿਆਸਤ ਆ ਪੰਜਾਬ ਸਰਕਾਰ ਦੀ ਵੀ, ਕਿਆ ਕਿ ਡੀਏਪੀ ਕਿਉਂ ਨਹੀਂ ਮਿਲਦਾ ਸੀ, ਕਦੇ ਡੀਏਪੀ ਬੰਦ ਕਰਦਾ, ਕਦੇ ਜੀਰੀ ਚੱਕਣੀ ਬੰਦ ਕਰਤੀ, ਕਦੇ ਸਾਡੇ ਕਦੇ ਵੀ ਇਹ ਦੁਖੀ ਕਰਕੇ ਇਹ ਧਰਨੇ ਉੱਠ ਕੇ ਉੱਧਰ ਆ ਜਾਣ, ਧਰਨਿਆਂ ਦਾ ਕਮਜ਼ੋਰ ਹੋ ਜੇ। ਵੀ ਪੰਜਾਬ ਸਰਕਾਰ ਦੀ ਬਹੁਤ ਕਮੀ ਹੈ ਜੀ। ਪੰਜਾਬ ਸਰਕਾਰ ਸਾਡੇ ਨਾਲ ਮੋਢਾ ਲਾ ਕੇ ਨਹੀਂ ਚੱਲਦੀ। ਜੇ ਸਾਡੇ ਨਾਲ ਬੋਲੋ ਜੇ ਚੱਲੇ, ਅਸੀਂ ਇੰਨੀਆਂ ਸੀਟਾਂ ਦਿੱਤੀਆਂ, ਸਾਡੇ ਪ੍ਰਧਾਨ ਜੀ ਭੁੱਖ ਹੜਤਾਲ ਤੇ ਬੈਠੇ ਨੂੰ ਦਿਖਦਾ ਨਹੀਂ, ਸੁੱਤੇ ਪਏ ਆ।
ਉਹਨਾਂ ਨੇ ਜਿਹੜਾ ਇਹ ਹਰਕਤ ਕਰੀ ਸੀ ਉਹਨਾਂ ਨੂੰ ਚੱਕਣ ਦੀ, ਇਹ ਵੀ ਇਹ ਤੀ ਵੀ ਧਰਨਾ ਲੋਕ ਉੱਧਰੋਂ ਲੁਧਿਆਣੇ ਵੱਲ ਨੂੰ ਹੋ ਲੈਣਗੇ, ਇੱਥੋਂ ਚਲੇ ਜਾਣ, ਪਰ ਇਹ ਜਿਹੜੇ ਕਿਸਾਨ ਨੇ ਇੰਨੀ ਛੇਤੀ ਜਾਣੇ ਵਾਲੇ ਨਹੀਂ।
ਸਰ ਜੇ ਨਾ ਸਾਡੇ ਪ੍ਰਧਾਨ ਨੂੰ ਛੱਡਦੇ ਤਾਂ ਇਹਨਾਂ ਦੀ ਕੋਠੀ ਨੂੰ ਘੇਰਾ ਪਾਉਣ ਨੂੰ ਤਿਆਰ ਤੇ ਸੀ, ਕੋਠੀ ਪੈਣ ਨੂੰ ਤਿਆਰ ਦਾ ਪੂਰਾ।
ਡਰਦਿਆਂ ਨਹੀਂ ਛੱਡਿਆ।
ਡਰਦਿਆਂ ਨੇ ਛੱਡਿਆ, ਨਾ ਛੱਡਦੇ ਦੇਖਣ ਤੇ ਝੱਟ ਕਿਆ ਬਣਦਾ ਉੱਥੇ।
ਇਹ ਜਿਹੜਾ ਲੋਕਤੰਤਰ ਬੜਾ ਹੈ, ਭਗਵੰਤ ਮਾਨ ਸਾਹਿਬ ਆਪ ਕਹਿੰਦੇ ਨਾ ਲੋਕਤੰਤਰ ਬੜਾ ਹੈ। ਹੁਣ ਭੁੱਲ ਗਿਆ, ਜਦੋਂ ਵੋਟਾਂ ਦੇ ਵੇਲੇ ਕਹਿੰਦਾ ਲੋਕਤੰਤਰ ਬੜਾ ਹੈ। ਹੁਣ ਸੀਐਮ ਸਾਹਿਬ ਭੁੱਲੇ ਪਿਆ ਵੀ ਲੋਕਤੰਤਰ। ਇਹ ਜਿਵੇਂ ਉਹ ਭੁੱਲ ਗਿਆ ਤਾਂ ਲੋਕ ਅਸੀਂ ਯਾਦ ਕਰਾਉਣ ਨੂੰ ਤਿਆਰ ਬੈਠੇ ਆ। ਨਾ ਛੱਡਦੇ ਪਤਾ ਲੱਗਦਾ ਕੋਠੀ ਨੂੰ ਕਿਵੇਂ ਪੈਂਦਾ ਘੇਰਾ। ਇਹ ਸਰ ਜਿੰਨਾ ਉਹ ਕਰਦੇ ਨਾ, ਜਿਸ ਤਰ੍ਹਾਂ ਕਹਿੰਦੇ ਨੇ ਵੀ ਜਿੰਨਾ ਤੁਸੀਂ ਕਿਸੇ ਚੀਜ਼ ਨੂੰ ਰੇਤੀ ਲਾਈਓ ਤਿੱਖੀ ਹੁੰਦੀ ਆ, ਜਿੰਨਾ ਸਾਨੂੰ ਤੱਕ ਗੱਲ ਕੇ ਉਨੇ ਅਸੀਂ ਤਿੱਖੇ ਹੋ ਰਹੇ ਆ। ਉਹਨੇ ਬਾਬੇ ਨਾਲ ਦੀ ਕਿਰਪਾ ਹੈ। ਲੰਗਰ ਵੀ ਤਿਆਰ ਆ ਸਾਡੇ ਹੁਣ ਪਿੰਡਾਂ 'ਚੋਂ ਸਾਰੇ ਲੋਕ, ਕਣਕ ਦੀਆਂ ਬਿਜਾਈਆਂ ਹੋ ਗਈਆਂ। ਰੇਹ ਚਾਹੇ ਖੱਬੋ ਚੁੱਕਿਆ, ਸੱਜੋ ਚੁੱਕਿਆ, ਜੋ ਮਰਜ਼ੀ ਕਰਿਆ, ਤੇ ਹੁਣ ਸਾਡਾ ਸਾਰਾ ਕੁਝ ਉੱਧਰ ਨਿਬੜ ਗਿਆ। ਹੁਣ ਸਾਡੇ ਲੋਕ ਸਾਰੇ ਆਉਣ ਨੂੰ ਤਿਆਰ।
ਯੂਰੀਏ ਵਗੈਰਾ ਦੀ ਸਪਲਾਈ ਹੁਣ ਠੀਕ ਹੈ?
ਹਾਂ, ਯੂਰੀਏ ਦੀ ਉਹ ਫਿਰ ਜਿਵੇਂ ਕਹਿੰਦੇ ਹੁਣ ਫਿਰ ਸਾਡੇ ਫਿਰ ਕਿਸਾਨ ਫਿਰ ਹੁਣ ਜਿਵੇਂ ਪਹਿਲਾਂ ਪਿਆਰ ਨਾਲ ਦੇ, ਹੁਣ ਡੰਡੇ ਨਾਲ ਲੈਣ ਨੂੰ ਤਿਆਰ ਆ। ਨਹੀਂ ਦੇਣਗੇ ਫਿਰ ਹੁਣ ਡੰਡੇ ਨਾਲ ਤਿਆਰ ਨੂੰ ਡਾਈ ਵੀ ਆ ਗਿਆ, ਫਿਰ ਯੂਰੀਆ ਵੀ ਲੱਗ ਗਿਆ। ਹੁਣ ਜਿੰਨੀ ਕੋਸ਼ਿਸ਼ਾਂ ਕਰੀਆਂ ਇਹਨਾਂ ਨੇ ਵੀ ਤਾਂ ਕਰਕੇ ਇਹਨਾਂ ਨੂੰ ਰੁਕਾਵਟ ਪਾ ਕੇ ਇਹਨਾਂ ਨੂੰ ਉੱਧਰ ਨੂੰ ਜਾਣ, ਇਹ ਕੋਈ ਰਿਸ਼ਤੇਦਾਰੀ ਜਾਵੇ, ਹਰਿਆਣੇ ਜਾਣ, ਉੱਥੇ ਖਿੱਲਰ ਜਾਣ ਇਹ।
ਰੁਕਾਵਟ ਪਾ ਰਹੇ ਨੇ।
ਪਰ ਉਹ ਬਾਬੇ ਨਾਨਕ ਦੀ ਕਿਰਪਾ, ਸਾਡੇ ਬਾਰ-ਬਾਰ ਮਤਲਬ ਪਿੰਡਾਂ ਚੋਂ ਅੱਕਣੀ ਆ ਕੇ ਸਾਰੇ ਕੰਮ ਸਾਡੀ ਵਾਹਿਗੁਰੂ ਦੀ ਕਿਰਪਾ ਨਾਲ ਕੰਮ ਫਤਿਹ ਆ ਸਾਰੇ। ਔਰ ਆ ਵੀ ਫਤਿਹ ਕਰਕੇ ਰਹਾਂਗੇ ਅਸੀਂ, ਭਾਵੇਂ 2 ਸਾਲ ਲੱਗਣ, 4 ਲੱਗਣ, ਭਾਵੇਂ ਇਹਦੀ ਸਰਕਾਰ ਤੋੜ ਕੇ ਕਰੀਏ।
ਨਹੀਂ, ਊਂ ਵੀ ਜੇ ਆਪਾਂ ਨਹੀਂ ਫਤਿਹ ਕਰਾਂਗੇ, ਕਿਸਾਨ ਤਾਂ ਸਮਝ ਲਓ ਮਰਿਆ ਬਰੋਬਰ ਹੋ ਗਿਆ। ਇਹ ਤਾਂ ਹੱਕ ਤਾਂ ਲੈਣੇ ਪੈਣਗੇ ਆਪਣੇ।
ਕਿਸਾਨ ਵੀ ਸਰ, ਮੈਂ ਤੁਹਾਨੂੰ ਦੱਸਦਾ, ਸਭ ਮਰਨਗੇ।
ਨਹੀਂ, ਜਦੋਂ ਮੇਨ ਕਿਸਾਨ ਹੈ, ਕਿਸਾਨ ਤੋਂ ਬਾਅਦ ਤਾਂ ਸਾਰੇ ਹੀ ਲੜੀ ਹਾਂਜੀ,
ਪਹਿਲਾਂ ਕਿਸਾਨ, ਪਹਿਲਾਂ ਕਿਸਾਨ ਮਰਨਗੇ ਸਭ। ਸਭ ਦੁਕਾਨਾਂ ਠੱਪ ਜਾਣਗੀਆਂ। ਆ ਟਰੈਕਟਰ, ਕਿੰਨੇ ਟਰੈਕਟਰ, ਗੱਡੀਆਂ, ਕਿੰਨੇ ਕਿੰਨੇ ਸ਼ੋਰੂਮ ਆ। ਅੱਜ ਪਰਸੋਂ ਦੀ ਗੱਲ ਹੋਈ ਸੀ, ਸਾਡੇ ਸਰ ਚੰਡੀਗੜ੍ਹ ਨਹੀਂ ਆ, ਉਹ ਸਾਰੇ ਗੱਡੀਆਂ ਭਰ ਕੇ ਪਾਣੀ ਦੇ ਸ਼ੰਭੂ ਲੈ ਕੇ ਆਉਂਦੇ ਆ। ਉਹਨਾਂ ਨੂੰ ਫੋਨ ਆਉਂਦਾ ਸੀ, ਤੁਸੀਂ ਗੱਡੀ ਨਵੀਂ ਲੈਣਾ ਹੈ। ਕਹਿੰਦੇ ਯਾਰ ਅਸੀਂ ਤਾਂ ਸ਼ੰਭੂ ਬੈਠੇ ਸੀ ਗੱਡੀ ਤੇ। ਟਰੈਕਟਰ ਵਾਲੇ ਬੋਲਦੇ ਟਰੈਕਟਰ ਲਾਓ ਸਾਥੇ, ਟਰੈਕਟਰ ਨਹੀਂ ਲੈ ਰਿਹਾ ਆਉਂਦਾ ਕੋਈ ਵੀ। ਠੀਕ ਆ, ਜਿਹੜੇ ਮਤਲਬ ਸਾਡੇ ਕਿਸਾਨ ਮਨ ਚੋਂ ਦੁਖੀ ਆ, ਉਧਰਲੇ ਪਾਸੇ ਨੂੰ ਸਾਰੇ ਵੀ ਕੰਮ ਬੰਦ ਪਏ ਆ। ਸਾਨੂੰ ਆਪ ਦੱਸਦੇ ਆ, ਕੋਈ ਕਹਿੰਦਾ ਮੇਰਾ ਟਰੈਕਟਰ ਮਹੀਨੇ 30 ਸੇਲ ਹੁੰਦੇ, ਕੋਈ ਕਹਿੰਦਾ ਗੱਡੀ ਸੇਲ ਹੁੰਦੀ ਆ, ਉਹ ਕਹਿੰਦਾ ਸਾਡੇ ਦੋ ਦੋ ਤਿੰਨ ਤਿੰਨ ਸੇਲ ਹੁੰਦੇ ਆ ਮਹੀਨੇ 'ਚ। ਹਰ ਵਰਕਰ ਖਤਮ ਆ। ਇੱਕ ਸਿਰਫ ਜਿਵੇਂ ਘਰ ਦਾ ਲਾਣੇਦਾਰ ਹੁੰਦਾ, ਉਹਨੂੰ ਪਹਿਲਾਂ ਮਰਨਾ ਪੈਂਦਾ। ਇੱਕ ਕਿਸਾਨ ਆ ਜਿਹੜਾ, ਇਹ ਸਾਨੂੰ ਮੂਹਰੇ ਹੋ ਕੇ ਮਰਨਾ ਪੈ ਰਿਹਾ। ਮਰਨਗੇ ਬਾਅਦ ਚ ਸਭ, ਪਰ ਸਾਡਾ ਸਾਥ ਦੇਣਾ ਫਰਜ਼ ਬਣਦਾ ਹਰੇਕ ਦੁਕਾਨਦਾਰ ਦਾ, ਹਰੇਕ ਬੰਦੇ ਦਾ, ਕਿਉਂ ਇੱਥੋਂ ਸਰਕਲ ਚੱਲਦਾ।
ਠੀਕ ਹੈ, ਹੋਰ ਕੋਈ ਬੋਲਣਾ ਚਾਹੁੰਦਾ ਜੀ?
ਮੇਰਾ ਨਾਮ ਨੋਟ ਕਰ ਲਿਓ।
ਹਾਂਜੀ, ਹਾਂ।
ਮੇਰਾ ਨਾਮ ਬਲਵਿੰਦਰ ਸਿੰਘ ਆ, ਜ਼ਿਲ੍ਹਾ ਮੇਰਾ ਗੁਰਦਾਸਪੁਰ ਆ, ਪਿੰਡ ਮੇਰਾ ਬੀੜਾ ਤੇਜਾ। ਮੈਂ ਪਹਿਲਾਂ ਵੀ ਖਬਰ ਦੇ ਚੁੱਕਾ।
ਹਾਂਜੀ, ਹਾਂ।
ਵੀ ਇਹ ਕਿਸਾਨ
ਕਿੰਨੇ ਟਾਈਮ ਤੋਂ ਉਰੇ ਬੈਠੇ ਹੋ?
ਅਸੀਂ ਆਹ 10ਵਾਂ ਮਹੀਨਾ ਜਾਣ ਡਿਆ ਜੀ ਸਾਨੂੰ, ਮੈਂ ਸ਼ੰਭੂ ਬਾਰਡਰ ਤੇ ਰਿਹਾ।
ਹਾਂ, ਲਗਾਤਾਰ ਸੇਵਾਵਾਂ ਦੇ ਰਹੇ ਹੋ ਤੁਸੀਂ।
ਹਾਂਜੀ, ਹਾਂਜੀ, ਉੱਥੋਂ ਖਬਰਾਂ ਸਾਡੀਆਂ ਜਾਂਦੀਆਂ ਰਹਿੰਦੀਆਂ ਨੇ, ਆਉਂਦੀਆਂ ਰਹਿੰਦੀਆਂ ਨੇ। ਤੇ ਮੈਂ ਨਾਂ ਆਪਣਾ ਤਾਂ ਨੋਟ ਕਰਾਇਆ ਵੀ ਹਰ ਇੱਕ ਨੂੰ ਪਤਾ ਲੱਗ ਜੂ ਵੀ ਉੱਥੇ ਟਿਕਰੀ ਬਾਰਡਰ, ਖਨੌਰੀ ਬਾਰਡਰ ਦੇ ਉੱਤੇ।
ਕੋਈ ਚੱਕਰ ਨਹੀਂ ਬਾਬਾ ਜੀ, ਬਹੁਤ ਸੇਵਾਵਾਂ, ਬਹੁਤ ਤੁਹਾਡੇ ਵਰਗੇ ਜ਼ਿਮੀਂਦਾਰ ਜੇ ਉਰੇ ਬੈਠੇ ਨੇ ਤਾਂ ਮੋਰਚਾ ਚੱਲ ਰਿਹਾ।
ਹਾਂਜੀ, ਬਿਲਕੁਲ।
ਹਰ ਇੱਕ ਦੀ ਜਿਹੜੀ ਯੋਗਦਾਨ ਹੈ ਉਰੇ ਹੈਗਾ। ਕੀ ਕਹਿਣਾ ਚਾਹੋਗੇ ਬਾਪੂ ਜੀ ਤੁਸੀਂ?
ਅਸੀਂ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਪ੍ਰੈਜ਼ੀਡੈਂਟ ਨਰਿੰਦਰਪਾਲ ਸਿੰਘ ਭੰਗੂ, ਜੋ ਕਿ ਸਾਡੇ Punjab ਕਿਸਾਨ ਮਜ਼ਦੂਰ ਯੂਨੀਅਨ ਦੇ ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਜੋ 26 ਤਰੀਕ ਨੂੰ ਇੱਥੇ ਭੁੱਖ ਹੜਤਾਲ ਤੇ ਬੈਠੇ ਸੀ, ਡੱਲੇਵਾਲ ਸਾਹਿਬ ਨੂੰ ਜੋ ਪੁਲਿਸ ਨੇ ਚੁੱਕ ਲਿਆ ਸੀ, ਉਦੋਂ ਬਾਅਦ ਉਹਨਾਂ ਨੇ ਮੋਰਚੇ ਨੂੰ ਸੰਭਾਲਿਆ ਸੀ। ਹੁਣ ਕੱਲ੍ਹ ਦੀ ਉਹਨਾਂ ਦੀ ਭੁੱਖ ਹੜਤਾਲ ਤੋੜੀ ਗਈ ਆ ਤੇ ਜਿਹੜੇ ਡੱਲੇਵਾਲ ਸਾਹਿਬ ਨੇ ਫੇਰ ਆਪਣਾ ਮੋਰਚਾ ਸੰਭਾਲ ਲਿਆ। ਅਸੀਂ ਉਹਨਾਂ ਦੇ ਸਮਰਥਨ ਵਾਸਤੇ ਟਰਾਲੀਆਂ ਗੱਡੀਆਂ ਭਰ ਭਰ ਕੇ ਇੱਥੇ ਅਸੀਂ ਜਥੇ ਲੈ ਕੇ ਆ ਰਹੇ ਹਾਂ, ਕਿਉਂ ਸਾਡੇ ਜਿਹੜੇ ਕਿਸਾਨ ਭਰਾ ਨੇ ਸਾਰੇ ਪਿੰਡਾਂ 'ਚ ਵਿਹਲੇ ਹੋ ਚੁੱਕੇ ਨੇ, ਸਾਰਿਆਂ ਨੇ ਕਣਕਾਂ ਬੀਜ ਲਈਆਂ, ਹੁਣ ਸਾਰੇ ਵਿਹਲੇ ਨੇ। ਅਸੀਂ ਇੱਥੇ ਟੈਂਟ ਲਵਾ ਕੇ ਤੇ ਇੱਥੇ ਵੱਧ ਤੋਂ ਵੱਧ ਜਿਹੜੀ ਆ ਨਫਰੀ ਇੱਥੇ ਇਕੱਠੀ ਕਰ ਰਹੇ ਹਾਂ ਤੇ 6 ਤਰੀਕ ਨੂੰ ਦਿੱਲੀ ਜਾਣ ਵਾਸਤੇ ਅਸੀਂ ਜਿਹੜਾ ਵਾ ਉਹਦਾ ਸੰਘਰਸ਼ ਵਾਸਤੇ ਤਿਆਰ ਹੋ ਰਹੇ ਹਾਂ ਤੇ 6 ਤਰੀਕ ਨੂੰ ਸਾਰਾ ਆਪਾਂ ਆਰੰਭ ਕਰਾਂਗੇ ਦਿੱਲੀ ਨੂੰ ਜਾਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਜਿਹੜਾ ਇਹਨਾਂ ਨੇ ਪਿੱਛੇ ਸਾਜ਼ਿਸ਼ ਰਚੀ ਸੀ, ਪ੍ਰਧਾਨ ਸਾਹਿਬ ਨੂੰ ਚੱਕਿਆ ਸੀ, ਤੇ ਹੁਣ ਅੱਗੇ ਜਿਹੜਾ 6 ਤਰੀਕ ਵਾਲਾ ਮੋਰਚਾ ਆਪਾਂ ਅੱਗੇ ਲੈ ਕੇ ਜਾਣਾ, ਅੱਗੇ ਦਿੱਲੀ ਨੂੰ ਕੂਚ ਕਰਨਾ, ਉਹਦੇ ਬਾਰੇ ਕੁਝ ਹੈ ਜਾਣਕਾਰੀ?
ਵੇਖੋ ਜੀ, ਇਹਨਾਂ 6 ਤਰੀਕ ਨੂੰ ਜਿਹੜਾ 26 ਤਰੀਕ ਨੂੰ ਸਾਡੇ 25 ਤਰੀਕ ਰਾਤ ਨੂੰ ਜਿਹੜਾ ਸਾਡੇ ਪ੍ਰਧਾਨ ਜੀ ਡੱਲੇਵਾਲ ਸਾਹਿਬ ਨੂੰ ਚੁੱਕਿਆ ਸੀ, ਇਹਨਾਂ ਮੋਰਚੇ ਨੂੰ ਇੱਕ ਕਮਜ਼ੋਰ ਕਰਨ ਵਾਸਤੇ ਚੁੱਕਿਆ ਸੀ ਕਿ ਜਿਹੜਾ ਪਬਲਿਕ ਦਾ ਰੁਝਾਓ ਆ ਉਹ ਜਿਹੜਾ ਉਧਰ ਨੂੰ ਹੋ ਜੇ ਲੁਧਿਆਣੇ ਨੂੰ, ਕਿਉਂਕਿ ਲੋਕੀ ਜਿਹੜੇ ਇੱਥੋਂ ਖਿੱਲਰ ਬਿੱਲਰ ਜਾਣ, ਲੋਕਾਂ ਦਾ ਮਨ ਦੇ ਵਿੱਚ ਡਰ ਪੈਦਾ ਹੋ ਜੇ ਕਿ ਵੀ ਸਾਡੇ ਜਿਹੜੇ ਚੁੱਕ ਲੈਣਗੇ, ਪੁਲਿਸ ਸਾਨੂੰ ਚੁੱਕ ਨਾ ਲਵੇ। ਪਰ ਉਸ ਤੋਂ ਬਾਅਦ ਆ ਸੁਖਜਿੰਦਰ ਸਿੰਘ ਜੋ ਸੁਖਜੀਤ ਸਿੰਘ ਜੋ ਡੱਲੇਵਾਲ ਆਪਣੇ ਹਰਦੋ ਝੰਡੇ ਸਾਹਿਬ ਆ, ਉਹਨਾਂ ਨੇ ਮੋਰਚਾ ਸੰਭਾਲਿਆ ਸੀ। ਉਹਨਾਂ ਨੇ ਸਾਰਿਆਂ ਨੂੰ ਇਹ ਪ੍ਰੇਰਣਾ ਕੀਤੀ ਕਿ ਇੱਥੇ ਮੈਂ ਭੁੱਖ ਹੜਤਾਲ ਤੇ ਬਹਿ ਰਿਹਾ, ਤੁਸੀਂ ਮੇਰਾ ਸਮਰਥਨ ਦਿਓ, ਤੁਸੀਂ ਕਿਸੇ ਵੀ ਬੰਦੇ ਨੇ ਉੱਧਰ ਨਹੀਂ ਜਾਣਾ। ਉੱਧਰ ਜਾਣਗੇ ਸਾਡੇ ਜਿਹੜੇ ਲੀਡਰ ਸਾਹਿਬਾਨ, ਜਿੱਦਾਂ ਸਾਡੇ ਡੱਲੇਵਾਲ ਸਾਹਿਬ ਦੇ ਨਾਲ ਕਾਫੀ ਲੀਡਰ ਸਾਹਿਬਾਨ ਸੀ, ਉਹ ਉੱਥੇ ਗਏ ਗੱਲਬਾਤ ਕਰਨ ਵਾਸਤੇ, ਲੇਕਿਨ ਸਾਡਾ ਜਿਹੜਾ ਮੋਰਚਾ ਇੱਥੇ ਜਿਹੜਾ ਲਗਾਤਾਰ ਬਣਿਆ ਰਿਹਾ ਤੇ 6 ਤਰੀਕ ਨੂੰ ਜਿਹੜਾ ਵਾ ਉਹ ਸਾਡੇ ਜਥੇਬੰਦੀਆਂ ਜੋ ਵੀ ਫੈਸਲਾ ਲੈਣਗੀਆਂ ਉਹਦੇ ਦੇ ਨਾਲ ਅਸੀਂ ਉਹਦੇ ਹਿਸਾਬ ਦੇ ਨਾਲ ਅਸੀਂ ਦਿੱਲੀ ਨੂੰ ਮਾਰਚ ਕਰਾਂਗੇ।
ਜਿਹੜਾ ਉੱਥੇ ਹਸਪਤਾਲ ਦੇ ਵਿੱਚ ਕਹਿੰਦੇ ਸੀ ਚੈੱਕਅਪ ਹੋਇਆ ਤੇ ਆਪਣੇ ਪ੍ਰਧਾਨ ਜੀ ਕਹਿੰਦੇ ਮੇਰਾ ਤਾਂ ਬੀਪੀ ਵੀ ਨਹੀਂ ਚੈੱਕ ਕਰਿਆ, ਇੱਕ ਸਾਜ਼ਿਸ਼ ਸੀ ਉਹਨਾਂ ਦੀ।
ਇੱਕ ਤੋਂ ਸਾਜ਼ਿਸ਼ ਸੀ ਕਿ ਉਹਨਾਂ ਡੱਲੇਵਾਲ ਸਾਹਿਬ ਨੂੰ ਇਹਨਾਂ ਨੇ ਕਰਾਰ ਦਿੱਤਾ ਕਿ ਇਹ ਬਿਮਾਰ ਆ ਤੇ ਇਹਦਾ ਅਸੀਂ ਚੈੱਕਅਪ ਵਾਸਤੇ ਜਿਹੜਾ ਉੱਥੇ ਲੈ ਕੇ ਜਾ ਰਹੇ ਹਾਂ, ਪਰ ਡੱਲੇਵਾਲ ਸਾਹਿਬ ਕੋਈ ਬਿਮਾਰ ਨਹੀਂ, ਕੁਛ ਨਹੀਂ ਹੈਗਾ ਉਹਨਾਂ ਨੂੰ। ਜੋ ਨਾਰਮਲ ਉਹਨਾਂ ਦਾ ਮੈਡੀਸਨ ਚੱਲਦਾ ਸੀ, ਉਹਨਾਂ ਨੇ ਉਹ ਵੀ ਛੱਡ ਦਿੱਤਾ ਹੈ ਕਿ ਅਸੀਂ ਭੁੱਖ ਹੜਤਾਲ ਰੱਖ ਲਈ ਆ। ਚੈੱਕਅਪ ਤੇ ਬਿਲਕੁਲ ਨਹੀਂ ਕੀਤਾ ਉਹਨਾਂ ਨੇ, ਪਰ ਡੱਲੇਵਾਲ ਸਾਹਿਬ ਨੇ ਕਹਿ ਦਿੱਤਾ ਕਿ ਮੈਂ ਕੋਈ ਦਵਾਈ ਨਹੀਂ ਖਾਣੀ, ਕੋਈ ਪਾਣੀ ਨਹੀਂ ਪੀਣਾ, ਕੋਈ ਰੋਟੀ ਨਹੀਂ ਖਾਣੀ, ਮੈਂ ਬਿਲਕੁਲ ਸੜ ਚੁੱਕਾ ਸਭ ਕੁਝ ਤੇ ਜਿਹੜਾ ਵਾ ਮੈਂ ਬਿਲਕੁਲ ਕਾਇਮ ਆ, ਤਾਂ ਤੁਸੀਂ ਆਪਣੇ ਮੋਰਚੇ ਨੂੰ ਕਾਇਮ ਰੱਖੋ।
ਠੀਕ ਹੈ। ਖਾਲਸਾ ਜੀ ਵੀ ਇੱਥੇ ਧਰਨੇ ਦੇ ਵਿੱਚ ਸਮਰਥਨ ਕਰਨ ਆਏ ਨੇ, ਕੀ ਕਹੋਗੇ ਜੀ?
ਇੱਥੇ ਹੀ ਕਹਾਂਗੇ ਮੋਰਚਾ ਜਿੱਤਣਾ ਹੈ, ਜਿੱਤ ਕੇ ਜਾਵਾਂਗੇ।
ਕੋਈ ਮਤਲਬ ਸਰਕਾਰ ਨੂੰ ਕੋਈ ਬੇਨਤੀ ਜਾਂ ਕੋਈ ਮਸ਼ਵਰਾ ਦੇਣਾ ਚਾਹੋਗੇ?
ਸਰਕਾਰ ਦਾ ਕੋਈ ਨਹੀਂ, ਸਾਡਾ ਸਰਕਾਰਾਂ ਤਾਂ ਅੜਫਾ ਸਣ ਪੂਰੀ, ਜਦੋਂ ਸਰਕਾਰ ਸਾਡੀ ਗੱਲ ਹੀ ਨਹੀਂ ਮੰਨ ਰਹੀ। ਜਿਹੜੀਆਂ ਮੰਗਾਂ ਰੱਖੀਆਂ ਡੱਲੇਵਾਲ ਸਾਹਿਬ ਨੇ ਉਹ ਸਾਰੀਆਂ ਲੈ ਕੇ ਜਾਵਾਂਗੇ, ਜਿੱਦੇ ਦੇ ਦੇਣਗੇ ਵਗ ਜਾਂਗੇ, ਨਹੀਂ ਬੈਠੇ ਹਾਂ।
ਤੇ ਹੁਣ ਆਉਣੇ ਵਾਲੇ ਸਮੇਂ ਦੇ ਵਿੱਚ ਦਿੱਲੀ ਅੱਗੇ ਜਾਣ ਦਾ ਵੀ ਐਲਾਨ ਹੋ ਚੁੱਕਿਆ।
ਜਾਵਾਂਗੇ।
ਪਹਿਲਾਂ ਜਿਹੜਾ ਮੋਰਚਾ ਸੀ, ਜਿਹੜਾ ਆਪਣੇ ਦਿੱਲੀ ਹੋਇਆ ਸੀ, ਉਦੋਂ ਵੀ ਜਿਹੜਾ ਆਪਣਾ ਨੀਲੇ ਬਾਣੇ ਵਾਲੇ ਜਿਹੜੀ ਫੌਜ ਸੀ, ਉਹਨਾਂ ਨੇ ਅੱਗੇ ਹੋ ਕੇ ਅਗਵਾਈ ਕਰੀ ਸੀ। ਇਸ ਵਾਰ ਵੀ ਅੱਗੇ ਹੋ ਕੇ ਅਗਵਾਈ ਕਰੋਗੇ?
ਕਰਾਂਗੇ ਜੀ, ਅੱਗੇ ਹੋ ਕੇ ਜਾਓ, ਜਿੰਨਾ ਵੀ ਕਰਨਾ ਪਿਆ ਕਰਾਂਗੇ।
ਹਾਂਜੀ।
ਮੁੜ ਕੇ ਨਹੀਂ ਜਾਂਦੇ ਆ, ਜਾਂ ਜਿੱਤ ਕੇ ਜਾਵਾਂਗੇ ਜਾਂ ਮਰ ਕੇ ਜਾਵਾਂਗੇ।
ਹਾਂਜੀ।
ਹਾਂ, ਇੱਕ ਪਾਸਾ ਕਰਕੇ ਜਾਵਾਂਗੇ।
ਤੇ ਜਿਹੜਾ ਭਗਵੰਤ ਮਾਨ ਹੈ ਤੇ ਇਹਦੀ ਜਿਹੜੀ ਸਰਕਾਰ ਹੈ, ਹੁਣ ਪਿੱਛੇ ਜਿਹੜਾ ਆਪਣੇ ਇਹਨਾਂ ਨੇ ਪ੍ਰਧਾਨ ਜੀ ਸਾਹਿਬ ਨੂੰ ਵੀ ਚੱਕਿਆ, ਇਹ ਭਗਵੰਤ ਮਾਨ ਕਿਉਂ ਪੰਗੇ ਲੈ ਰਿਹਾ ਕਿਸਾਨਾਂ ਨਾਲ?
ਇਹ ਬੇਈਮਾਨ ਹੈ ਜੀ, ਨਚਾਰਾਂ ਕੋਲ ਕੀ ਹੁੰਦਾ, ਨਚਾਰ ਆ ਇਹ। ਨੱਚਦਾ ਸੀ ਪਹਿਲਾਂ, ਗਾਉਂਦਾ ਸੀਗਾ 2-2 ਰੁਪਈਆ ਖਾਤਰ, ਤੇ ਹੁਣ ਉਹਨੂੰ ਆਪਾਂ ਗੱਦੀ ਸੰਭਾਲਤੀ। ਕਰਿਆ ਤਾਂ ਐ ਸੀਗਾ ਵੀ ਚੰਗਾ ਕਰੂਗਾ, ਕੋਈ ਬਦਲਾ ਕਰਕੇ ਆਪਾਂ ਵੀ ਕੋਈ ਚੰਗਾ ਕੰਮ ਕਰੂ ਖਰ ਨਹੀਂ, ਇਹਨੇ ਉਦੋਂ ਵੀ ਮਾੜਾ ਕਰਿਆ। ਇਹਦੇ ਪੱਲੇ ਨਹੀਂ ਕੁਛ ਹੈਗਾ। ਇਹ ਤਾਂ ਵਿਆਹ ਕਰਾ ਲਿਆ ਇੱਕ ਆਪਦਾ, ਹੋਰ ਨਹੀਂ ਕਰਿਆ ਨਾ ਕੁਛ ਕਰਨ ਜੋਗਰਾ ਹੈਗਾ ਹੀ ਇਹ।
ਨਹੀਂ, ਇਹ ਕਹਿੰਦੇ ਸੀ ਮੈਂ ਕਿਸਾਨ ਦਾ ਪੁੱਤ ਹਾਂ, ਮੈਨੂੰ ਸਾਰੇ ਕਿਸਾਨਾਂ ਦੇ ਦਰਦਾਂ ਦਾ ਪਤਾ ਹੈ, ਮੈਨੂੰ ਪਤਾ ਚੁੱਲ੍ਹਿਆਂ ਦੇ ਵਿੱਚ ਕਿਵੇਂ ਅੱਗ ਬਲਦੀ ਹੈ।
ਕੁਛ ਨਹੀਂ ਕਰਿਆ ਜੀ। ਦੇਖੇ ਨੇ ਬੀਬੀਆਂ ਨੂੰ ਕਿਹਾ ਸੀ ਵੀ ਹਜ਼ਾਰ ਹਜ਼ਾਰ ਰੁਪਇਆ ਦੇਵਾਂਗਾ, ਉਹ ਵੀ ਨਹੀਂ ਦਿੱਤਾ। ਪੈਨਸ਼ਨਾਂ ਕਹਿੰਦਾ ਸੀ ਮੈਂ 2500 ਪੈਨਸ਼ਨ ਕਰੂੰਗਾ, ਉਹ ਵੀ ਨਹੀਂ ਦਿੱਤੀ। ਰੋਜ਼ ਧਰਨੇ ਲੱਗਦੇ ਨੇ, ਬੀਬੀਆਂ ਆਂਗਣਵਾੜੀ ਵਾਲੀਆਂ ਧਰਨੇ ਲਾਈ ਜਾਂਦੀਆਂ, ਜਿਹੜੇ ਹੋਰ ਨਵੇਂ ਕੱਚੇ ਮੁਲਾਜ਼ਮ ਸੀ ਉਹ ਕਹਿੰਦੇ ਸਾਨੂੰ ਪੱਕੇ ਕਰੋ, ਉਹ ਧਰਨੇ ਲਾਈ ਜਾਂਦੇ ਨੇ। ਕਿਸੇ ਦਾ ਕੱਖ ਨਹੀਂ ਕਰਿਆ ਇਹਨਾਂ ਨੇ ਜਮਾ, ਨਾ ਇਹ ਕਰਨ ਜੋਗਰਾ ਹੈਗਾ ਹੀ ਹੈ।
ਕੋਈ ਸੜਕ ਨਹੀਂ ਬਣਾਈ।
ਇਹ ਤਾਂ ਬਚਾਓ ਛੱਡ ਕੇ ਭੱਜੂਗਾ, ਕਦੋਂ ਭਾਜੇ, ਭਾਵੇਂ ਅੱਜ ਭਾਜੇ ਭਾਵੇਂ ਕੱਲ ਭਾਜੇ।
ਇੱਕ ਹੋਰ ਮੋਰਚਾ ਚੱਲ ਰਿਹਾ ਜੀ ਆਪਣੇ ਪਿੱਛੇ ਸਮਾਣੇ, ਇੱਕ ਗੁਰਸਿੱਖ ਬੰਦਾ ਟਾਵਰ ਦੇ ਉੱਤੇ ਚੜ੍ਹਿਆ ਵਾ ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਕੋਈ ਬੇਅਦਬੀ ਕਰਦਾ ਉਹਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ। ਉਹਦਾ ਵੀ ਹਜੇ ਤੱਕ ਪੰਜਾਬ ਸਰਕਾਰ ਕੋਈ ਸੁਣਵਾਈ ਨਹੀਂ ਕਰ ਰਹੀ।
ਕਰਨੀਆਂ ਚਾਹੀਦੀਆਂ, ਇਹ ਜ਼ਰੂਰੀ ਹੈ ਤਾਂ। ਜਦੋਂ ਮਹਾਰਾਜ ਦੀ ਬੇਅਦਬੀ ਕਰਤੀ ਪਿੱਛੇ ਰਹਿ ਕੇ ਗਿਆ।
ਉਹਦੀ ਵੀ ਕੋਈ ਸਰਕਾਰ ਸੁਣ ਨਹੀਂ ਰਹੀ ਉਹ।
ਨਹੀਂ ਜੀ, ਕੋਈ ਸੁਣ ਨਹੀਂ ਰਹੀ ਜਮਾ।
ਫਿਰ ਇਹ ਪੰਜਾਬ ਸਰਕਾਰ ਮਤਲਬ ਕਿਹੜੇ ਮੂੰਹ ਨਾਲ 92 ਸੀਟਾਂ ਵੀ ਦਿੱਤੀਆਂ?
ਇਹ ਛੱਡ ਕੇ ਭੱਜੂਗਾ ਕਿ ਕੈਪਟਨ ਹੀ ਭੱਜਿਆ ਜੀ। ਕੈਪਟਨ ਹੀ ਛੱਡ ਕੇ ਭੱਜਿਆ। ਉਹਨੇ ਕੈਪਟਨ ਨੇ ਸਹੁੰ ਖਾਧੀ ਸੀ ਗੁਟਕਾ ਸਾਹਿਬ ਚੱਕ ਕੇ ਵੀ ਮੈਂ ਨਸ਼ਾ ਛਡਾਊਂਗਾ, ਮੈਂ ਆਹ ਕਰੂੰਗਾ, ਮੈਂ ਜੋ ਕਰੂੰਗਾ। ਉਹ ਤੋਂ ਕੱਖ ਨਹੀਂ ਹੋਇਆ, ਅਕਸਰ ਨੂੰ ਝੂਠਾ ਪੈ ਗਿਆ। ਝੂਠਾ ਬਣਾ ਕਰਕੇ ਛੱਡ ਕੇ ਹੀ ਭੱਜ ਗਿਆ। ਹੁਣ ਛੱਡ ਕੇ ਹੀ ਇਹ ਭੱਜੂਗਾ। ਜੇ ਹੁਣ ਕੋਈ ਕਰਨ ਦਾ ਤਾਂ ਲੋਕ ਤਾਂ ਬਦਲਾਅ ਕਰਿਆ ਸੀਗਾ ਵੀ ਚੰਗੇ ਕੰਮ ਕਰੂਗਾ, ਇਹਨੂੰ ਵੋਟਾਂ ਗਾਹਾਂ ਨੂੰ ਪਾਉਂਦੇ ਚੰਗੇ ਕੰਮ ਕਰਦਾ। ਤੇ ਪਰ ਤਾਂ ਹੁੰਦਾ ਹੀ ਕੁਛ ਨਹੀਂ, ਨਾ ਚੰਗਾ ਕੰਮ ਹੋਇਆ ਨਾ ਹੀ ਕੋਈ ਕਰ ਸਕਦਾ ਇਹ। ਮੇਰਾ ਤਾਂ ਖਿਆਲ ਇਸ ਤਰ੍ਹਾਂ ਵੀ ਛੱਡ ਕੇ ਭੱਜੂਗਾ।
ਨਹੀਂ, ਜਿੰਨੇ ਐਮਐਲਏ ਸੀ ਮੈਂ ਕਹਿੰਦਾ ਤਕਰੀਬਨ ਸਾਰਿਆਂ ਨੇ ਹੀ ਵਿਆਹ ਕਰਾ ਲਏ।
ਹਾਂਜੀ, ਸਾਰਿਆਂ ਨੇ ਕਰਾ ਲਏ।
ਕਿਸੇ ਨੇ ਦੋ ਦੋ ਵੀ ਕਰਾ ਲਏ।
ਸਾਰਿਆਂ ਨੇ ਆਪਦੇ ਘਰ ਭਰ ਲਏ, ਪੈਸਿਆਂ ਨਾਲ ਘਰ ਭਰ ਲਏ। ਕਿੰਨੇ ਦਾ ਫੜੀ ਜਾਂਦੇ ਨੇ ਹੁਣ, ਕਦੇ ਕੋਈ ਭਾਣਜਾ ਫੜਿਆ ਗਿਆ, ਕਦੇ ਭੂਆ ਫੁੱਫੜ ਫੜਿਆ ਗਿਆ। ਉਹ ਸਾਰੇ ਬਸ ਪੈਸੇ ਚੱਕ ਚੱਕ ਕੇ ਦਿੱਕਰੀ ਹੈ, ਭੁੱਖ ਦੇਖੀ ਸੀ ਇਹਨਾਂ ਨੇ।
ਲੋਕਾਂ ਨੇ ਬੜੇ ਮਾਣ ਨਾਲ ਇਹ ਸਰਕਾਰ ਚੁਣੀ ਸੀ।
ਸਾਰੇ 92 ਦੇ 92 ਦੇ ਜਿੱਤਿਆ ਏ। ਕਿੰਨੀਆਂ ਵੱਧ ਵੋਟਾਂ ਨਾਲ ਪਾ ਕੇ ਜਿੱਤਿਆ ਆ ਸਾਰਾ। ਬੜਾ ਮਾਣ ਨਾਲ ਸਾਨੂੰ ਤਾਂ ਐਂ ਸੀਗਾ ਵੀ ਬੜਾ ਵਧੀਆ ਕੰਮ ਕਰੂਗਾ ਇਹ, ਵੀ ਆਪਣੇ ਨਾਲ ਗੱਲਾਂ ਬਾਤਾਂ ਕਰਦਾ ਬਹਿ ਕੇ। ਉੱਥੇ ਦਿੱਲੀ ਧਰਨੇ ਸਾਡੇ ਵਿੱਚ ਆਉਂਦਾ ਰਿਹਾ।
ਉਦੋਂ?
ਉਦੋਂ ਹਾਂ, ਅਕੇਲੇ ਬਣਦਾ ਰਿਹਾ ਆ ਕੇ।
ਨਾ, ਉਦੋਂ ਆਉਂਦਾ ਰਿਹਾ, ਹੁਣ?
ਹਾਂਜੀ, ਉਦੋਂ ਦਿੱਲੀ, ਹੁਣ ਤਾਂ ਭੁੱਲ ਗਿਆ। ਹੁਣ ਤਾਂ ਕਦੇ ਨੇ ਗੱਲ ਹੀ ਨਹੀਂ ਕਰੀ ਸਾਡੀ। ਹੁਣ ਤਾਂ ਸਾਡੇ ਡੱਲੇਵਾਲ ਸਾਹਿਬ ਨੂੰ ਲੈ ਗਿਆ ਸੀਗਾ। ਇਹਨੂੰ ਐਸੀ ਮੈਂ ਪਤਾ ਨਹੀਂ ਐਂ ਦਬਾਅ ਦਬੂ ਪਾ ਕੇ ਵੀ ਧਰਨਾ ਉਹ ਕਰ ਦੂੰਗਾ ਤੇ ਬੜਾ ਮੈਂ ਮੋਦੀ ਤੋਂ ਸ਼ਾਬਾਸ਼ ਲਊਂਗਾ ਵੀ ਮੈਨੂੰ ਪਤਾ ਮੈਂ ਧਰਨਾ ਹਲਿਆ ਤਾ। ਤੇ ਹੁਣ ਜਦੋਂ ਇਹਨੂੰ ਪਤਾ ਲੱਗ ਗਿਆ ਵੀ ਮੇਰੇ ਘਰੇ ਆਉਣਗੇ।
ਹਾਂ, ਐਲਾਨ ਹੋਇਆ ਸੀ।
ਹਾਂ, ਐਲਾਨ ਕਰਿਆ ਸੀ ਤੇ ਘਰੇ ਜਾਵਾਂਗੇ ਵੀ ਹੁਣ ਉੱਥੇ ਮੇਰੀ ਮਾਂ ਜਾਂ ਭੈਣ ਹੈ, ਫੇਰ ਛੱਡ ਕੇ ਫੇਰ ਇਹਨੇ ਦਵਾਲੇ ਦਵਾ ਦਾ ਵੀ ਉਹਨਾਂ ਨੂੰ ਜਿਵੇਂ ਲਿਆਇਓ ਉਵੇਂ ਛੱਡ ਕੇ ਆਓ। ਉਹੀ ਮੁਲਾਜ਼ਮ ਇੱਥੇ ਛੱਡ ਕੇ ਗਏ ਨੇ, ਉਹੀ ਲੈ ਕੇ ਗਏ ਸੀ। ਇਹੋ ਜਿਹਾ ਤਾਂ ਕਦੇ ਕੰਮ ਹੀ ਨਹੀਂ ਦੇਖਿਆ ਜੀ। ਸਾਨੂੰ ਤਾਂ ਜੇ ਕੋਈ ਸੁਨੇਹਾ ਦੇ ਦੇ ਫਲਾਣੇ ਥਾਂ ਜਾਓ, ਅਸੀਂ ਤਾਂ ਆਪਦੇ ਆਪ ਜਾ ਸਕਦੇ ਸੀ। ਅਸੀਂ ਕਿਹੜਾ ਕੋਈ ਚੋਰ ਆ ਜਾਂ ਠੱਗ ਆ।
ਇੱਕ ਸਰ ਹੋਰ ਆ ਗੱਲ, ਹੁਣ ਨਵੇਂ ਸਾਡੀ ਪੀੜ੍ਹੀ ਜੇ ਨਸ਼ੇ ਮਾਰ ਰਹੀ ਆ, ਨਸ਼ੇ ਦੇ ਮੁੰਡੇ ਲੱਗੇ ਪਏ ਆ। ਸਰਕਾਰ ਕਹੀ ਜਾਂਦੀ ਆ ਵੀ ਨਸ਼ੇ ਹਟਾਓ, ਕਿਉਂਕਿ ਇਹਨਾਂ ਨੂੰ ਮੁੰਡਿਆਂ ਨੂੰ ਕਿਉਂ ਨਹੀਂ ਨੌਕਰੀਆਂ ਦਿੰਦੇ? ਜਦੋਂ ਹੁਣ ਮੰਨ ਲਓ ਸਰ ਅਸੀਂ ਕੰਮ ਲੱਗ ਗਏ, ਅਸੀਂ ਵਿਹਲੇ ਨਹੀਂ ਸਾਡੇ ਕੋਲ, ਅਸੀਂ ਪੁੱਠੇ ਪਾਸੇ ਜਾਣਾ ਹੀ ਨਹੀਂ। ਮੁੰਡਿਆਂ ਨੂੰ ਅਸੀਂ ਇਹ ਨਹੀਂ ਕਹਿੰਦੇ ਅੱਜ ਸਰਕਾਰੀ ਨੌਕਰੀ ਦਿਓ, ਉਹਨਾਂ ਨੂੰ ਚਾਹੇ ਨੌਕਰੀ 20, 25, 30 ਹਜ਼ਾਰ ਨੌਕਰੀ ਵੀ ਲਾ ਦਿਓ। ਜਿਹੜਾ ਮੁੰਡਾ ਜੇ ਜੀ ਨੌਕਰੀ ਭਾਲਦਾ, ਉਹ ਜੀ ਸਾਲ ਨਹੀਂ 1.5 ਸਾਲ ਬਾਅਦ ਪੱਕੇ ਕਰ ਦਿਓ, ਪਰ ਉਹਨਾਂ ਨੂੰ ਕਿਸੇ ਕੰਡੇ ਤਾਂ ਲਾਓ ਨਾ। ਫਿਰ ਤੁਸੀਂ ਨਸ਼ਾ ਪਾਸੇ ਨੂੰ ਕਹੀ ਜਾਂਦੇ ਆ, ਉਹ ਤੁਸੀਂ ਕਿਸੇ ਬੰਦੇ ਪਿੱਛੇ ਭੱਜ ਲਓ, ਉਹ ਅੱਗੇ ਭੱਜੀ ਜਾਊਗਾ ਜਦ ਤੱਕ ਉਹਨੂੰ ਘੇਰਾ ਨਹੀਂ ਪੈਂਦਾ। ਤੁਸੀਂ ਉਹਨੂੰ ਤਰੀਕੇ ਨਾਲ ਕਿਸੇ ਕੰਮ ਪਰ ਲਾਓ ਬੱਚਿਆਂ ਨੂੰ। ਜਦੋਂ ਕੰਮ ਤੇ ਲੱਗੇ, ਸਾਝਰੇ ਉੱਠ ਕੇ ਜਾਣਾ, ਸ਼ਾਮ ਨੂੰ ਲੇਟ ਆਉਣਾ, ਉਹਨੇ ਸੌਣਾ ਰੋਟੀ ਦਾ, ਉਹਨੂੰ ਟਾਈਮ ਹੀ ਨਹੀਂ ਪੁੱਠੇ ਪਾਸੇ ਜਾਣ ਦਾ। ਮੇਰਾ ਜੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਮੇਰਾ ਨਾਮ ਪੱਕਾ ਕੁਲਦੀਪ ਸਿੰਘ ਲਾਡੀ ਆ।
ਤੁਹਾਡਾ ਪਿੰਡ ਕਿਹੜਾ?
ਪਿੰਡ ਮੁਹੰਮਦੀਪੁਰ ਜੀ। ਕੁਲਦੀਪ ਸਿੰਘ ਲਾਡੀ, ਪਿੰਡ ਮੁਹੰਮਦੀਪੁਰ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ। ਤੇ ਉੱਥੇ ਮੈਂ ਪਿਛਲੀ ਪੰਚਾਇਤ 'ਚ ਪੰਚਾਇਤ ਮੈਂਬਰ ਸੀਗਾ। ਸਾਡੇ ਉਸ ਟਾਈਮ ਕਾਂਗਰਸ ਦੀ ਪਾਰਟੀ 'ਚ ਨਾਗਰਾ ਸੀਗਾ ਐਮਐਲਏ, ਕੁਲਜੀਤ ਸਿੰਘ ਨਾਗਰਾ। ਉਹ ਪਿੰਡ 'ਚ ਸਾਨੂੰ ਕਹਿੰਦੇ ਵੀ ਮੁੰਡਿਆਂ ਨੂੰ, ਬੱਚਿਆਂ ਨੂੰ ਵੀ ਨਸ਼ਿਆਂ ਦਾ ਸਾਡੇ ਕੋਲ ਬੁਲਾਇਆ ਸਾਨੂੰ ਪੰਚਾਇਤ ਨੂੰ। ਮੈਂ ਫਿਰ ਐਮਐਲਏ ਸਾਹਿਬ ਨਾਲ ਗੱਲ ਕਰੀ, ਮੈਂ ਸਰ ਸਾਨੂੰ ਅਸੀਂ ਗਰਾਊਂਡ ਵਾਸਤੇ ਜ਼ਮੀਨ ਅਸੀਂ ਦਿੰਦੇ ਹਾਂ ਸ਼ਾਮਲਾਟ ਦੀ, ਸਾਨੂੰ ਗਰਾਊਂਡ ਵਾਸਤੇ ਕਿੱਲਾ ਕੱਟ ਕੇ ਦਿਓ। ਉਹਨੂੰ 1.5 ਕਿੱਲਾ ਅਸੀਂ ਲਿਆ ਵੀ ਉਹਨੂੰ ਬਣਾਈਏ ਆਪਾਂ ਆਪਣੇ ਮਿਨੀ, ਜਿਹੜਾ ਆਪਾਂ ਸਟੇਡੀਅਮ ਕਹਿੰਦੇ ਆ, ਮਿਨੀ ਸਟੇਡੀਅਮ ਤੌਰ ਤੇ ਸਾਨੂੰ ਅਸੀਂ ਉਹਨੂੰ ਬਣਾਵਾਂਗੇ ਆਲਰੇਡੀ, ਪਰ ਸਾਨੂੰ ਗਰਾਊਂਡ ਦਿਓ, ਉਹਦੀ ਬੋਲੀ ਨਾ ਹੋ ਸਕੇ, ਬਾਕੀ ਜਗ੍ਹਾ ਜ਼ਮੀਨ ਦੀ ਬੋਲੀ ਹੁੰਦੀ ਆ। ਜਦੋਂ ਅਸੀਂ ਉਹ ਬਣਾ ਦੇ, ਬੱਚਿਆਂ ਨੂੰ ਕਹਿੰਦੇ ਨੈਟ ਲਾ ਦਿਆ ਹੋਰ ਆ। ਹੁਣ ਸਾਡੇ ਬੱਚੇ ਉਸ ਸਾਲ ਦੇ, ਮੇਰਾ ਵੀ ਧੰਨਵਾਦ ਘਰਾਂ ਕੇ ਕਰਿਆ ਉਹਨਾਂ ਨੇ, ਉਹ ਖੇਡਦੇ ਨੇ, ਲਾਈਟਾਂ ਲਾ ਦੀਆਂ, ਰਾਤ ਨੂੰ 9-10 ਵਜੇ ਤੱਕ ਖੇਡਦੇ ਆ। 9-10 ਵਜੇ ਖੇਡ ਕੇ ਅੱਗੇ ਬੱਚੇ ਘਰਾਂ ਪੈ ਜਾਂਦੇ ਆ, ਥੱਕ ਗਿਆ ਜਾਂਦੇ ਹੋਏ ਅਸੀਂ ਖੁਦ, ਮੇਰਾ ਬੇਟਾ ਵੀ ਜਾਂਦਾ, ਜਦ ਖੇਡਣ ਜਾਣਾ ਦੁੱਧ ਪਿਲਾ ਕੇ ਭੇਜਦਾ ਜਾਗਾ, ਦੁੱਧ ਜਦੋਂ ਚੱਲਣਾ ਸਰੀਰ ਨੂੰ ਦੁੱਧ ਵੀ ਲੱਗਣਾ।
ਪੈ ਗਏ।
ਤੇ ਉਹ ਬੱਚਿਆਂ ਨੂੰ ਟਾਈਮ ਨਹੀਂ ਹੈ ਕਿੱਥੇ। ਉਹ ਬੱਚੇ ਪਹਿਲਾਂ ਬੈਠੇ ਸੀ ਵਿਹਲੇ, ਉਹਨਾਂ ਵਿਹਲੇ ਨੇ ਉਧਰ ਚਲੇ ਕਿਸੇ ਨਾਲ ਚਲੇ ਗਿਆ, ਜਾ ਕੇ ਕੋਈ ਪੀਂਦਾ, ਯਾਰ ਤੂੰ ਥੋੜ੍ਹੀ ਜਿਹੀ ਪੀ ਲਾ, ਉਹਨੂੰ ਪੁੱਠੇ ਪਾਸੋਂ ਲਾਣਾ ਸੀ। ਹੁਣ ਬੱਚਿਆਂ ਕੋਲ ਟਾਈਮ ਹੀ ਨਹੀਂ। ਜਿਹੜਾ ਤਰੀਕਾ ਸਰਕਾਰਾਂ ਦਾ, ਉਹਨੂੰ ਇਹ ਚਾਹੀਦਾ ਵੀ ਅਸੀਂ ਇੱਕ ਚੀਜ਼ ਨੂੰ ਉਹਨੂੰ ਕਿਵੇਂ, ਉਹ ਚੀਜ਼ ਨੂੰ ਕਾਬੂ ਕਿਵੇਂ ਕਰਨਾ।
ਬੈਨਰ ਬਥੇਰੇ ਲਾਈ ਜਾਂਦੇ ਨੇ ਵੀ ਇੰਨੀਆਂ ਨੌਕਰੀਆਂ ਦੇਤੀਆਂ, ਦਿਖਦੀਆਂ ਨੇ ਕਿਤੇ ਨੌਕਰੀਆਂ?
ਨਹੀਂ ਨਹੀਂ, ਨੌਕਰੀ ਨਹੀਂ। ਇਹ ਦੇਖੋ ਬੈਨਰ ਲਾਈ ਜਾਂਦੇ ਆ,
ਝੂਠੇ ਬੈਨਰ ਲਾਈ ਜਾਂਦੇ, ਦਿੱਤੇ ਤਾਂ ਕਿਸੇ ਨੂੰ ਇੱਕ ਵੀ ਨੌਕਰੀ ਨਹੀਂ।
ਤੁਸੀਂ ਸਰ ਤੋਂ ਜਿਹੜੀ ਸੜਕਾਂ ਜਾਂਦੀਆਂ ਹੈ ਸ਼ਹਿਰ ਨੂੰ ਪਾਣੀ ਨੇ ਤੋੜ ਦਿਆ, ਉਹਨਾਂ ਤੇ ਹੁਣ ਤੱਕ ਇੱਕ ਟੋਕਰੀ ਨਹੀਂ ਪਾਈ। ਉਹ ਇੱਕ ਟੋਕਰੀ ਮਿੱਟੀ ਦੀ ਪੱਥਰ ਦੀ ਪਾਈ ਨਹੀਂ ਉੱਥੇ। ਟਿੱਪਰ ਚਾਰ ਪੰਜ ਦਾ ਕੰਮ, ਉਹ ਜੀ ਸੜਕਾਂ ਦਾ ਕੋਈ ਕੰਮ ਨਹੀਂ ਕਰਿਆ। ਠੀਕ ਹੈ ਜੀ। ਤੇ ਕਿਸਾਨਾਂ ਸਾਡਾ ਉਹ ਕੋਈ ਸਾਥ ਨਹੀਂ ਦੇ ਰਹੇ। ਦੇਖੋ ਸਰਕਾਰ ਨੂੰ ਅਸੀਂ ਨਹੀਂ ਕਹਿੰਦੇ, ਤੁਹਾਨੂੰ ਗੱਲਾਂ ਦੱਸੀਆਂ ਵੀ ਦੇਖੋ ਸਰਕਾਰ ਕਿਸੇ ਪੱਖੋਂ ਹੈ, ਸੜਕਾਂ ਉਹ ਨਹੀਂ ਬਣੀਆਂ, ਮੁੰਡਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਸਾਡਾ ਕਿਸਾਨ ਦਾ ਉਹ ਨਹੀਂ ਸਾਥ ਦੇ ਰਹੇ।
ਸਰਕਾਰ ਤੋਂ ਉਮੀਦ ਹੈਗੀ ਆ ਕੋਈ, ਭਗਵੰਤ ਮਾਨ ਸਰਕਾਰ ਤੋਂ?
ਸਰ ਉਮੀਦ ਦਾ ਹੁਣ ਉਮੀਦ ਸਾਡੀ ਬਿਲਕੁਲ ਟੁੱਟ ਗਈ।
ਇਹਦੀ ਕਿੱਥੇ ਉਮੀਦ ਹੈ?
ਕਿਉਂ ਜਦੋਂ ਸਾਡੇ ਕਿਸਾਨਾਂ ਨੂੰ ਪ੍ਰਧਾਨੋਂ ਚੱਕਣ ਲੱਗ ਗਏ, ਇਹਨਾਂ ਰਾਤ ਨੂੰ ਚੱਕ ਕੇ ਲੈ ਗਏ, ਤੇ ਇਹਦੇ ਉੱਪਰ ਹੁਣ ਦੱਸੋ, ਹੁਣ ਉਮੀਦ ਕਿੱਥੇ ਰਹਿ ਜੂਗੀ ਜੀ? ਉਮੀਦਾਂ ਟੁੱਟ ਗਈਆਂ ਸਾਡੀਆਂ। ਹੁਣ ਤਾਂ ਇਹ ਆ ਵੀ ਅਸੀਂ ਕੈੜੇ ਹੋਰ ਉਨੇ ਅਸੀਂ ਕੈੜੇ ਹੋ ਰਹੇ ਹਾਂ ਜਿੰਨੇ ਇਹ ਸਾਨੂੰ ਤੰਗ ਕਰਦੇ ਆ। ਪਰ ਸਾਰੇ ਹੀ ਇਹੀ ਸੋਚਣਾ ਪੈਣਾ ਸਭ ਨੂੰ, ਹਰ ਇੱਕ ਬੰਦੇ ਨੂੰ ਵੀ ਸਾਡਾ ਜੋ ਨਵੀਂ ਭਵਿੱਖ ਆ ਬੱਚੇ, ਇਹ ਕਿਵੇਂ ਸਾਡੇ, ਜਿਵੇਂ ਚਲੋ ਆਪਾਂ ਨਹੀਂ ਕਹਿੰਦੇ, ਬਾਬੇ ਨਾਨਕ ਦੀ ਕਿਰਪਾ ਨਾਲ ਸਾਨੂੰ ਸੋਚ ਆਈ ਵੀ ਬੱਚੇ ਨੂੰ ਇੱਕ ਗਰਾਊਂਡ ਬਣਾ ਦਈਏ ਯਾਰ। ਬੱਚੇ ਖੇਡਣ ਲੱਗ ਗਏ। ਉੱਥੋਂ ਦੇ ਬੱਚੇ ਸਾਡੇ ਕਾਫੀ ਮੈਨੂੰ ਬਹੁਤ ਹੋਰ ਨੇ ਵਿਚਾਰੇ ਬੜੇ ਬੰਦੇ ਨੇ ਮੇਰਾ ਧੰਨਵਾਦ ਕੀਤਾ। ਤੇ ਇੱਕ ਨਾ ਸਾਨੂੰ ਆਪ ਸੋਚਣਾ ਪੈਣਾ ਪਿੰਡ ਪਿੰਡ ਨੂੰ ਵੀ ਅਸੀਂ ਆਪਣਾ ਕਿਵੇਂ ਨੌਜਵਾਨ ਬਚਾਉਣਾ।
ਉਹ ਆਪਣਾ ਆਪੇ ਸਿਰ ਗੁੰਦਣਾ।
ਆਪ ਬਚਾਉਣਾ ਪੈਣਾ, ਫਿਰ ਅਸੀਂ ਇਕਜੁੱਟ ਹੋ ਕੇ ਫਿਰ ਸਿਖਾ ਕੇ ਇਹਨੂੰ ਤੁਰ ਸਕਦੇ ਹਾਂ ਵੀ ਸਾਡਾ ਇਹ ਬੱਚਾ ਇੰਨਾ ਪੜ੍ਹਿਆ ਵੀ ਇਹਨੂੰ ਨੌਕਰੀ ਦਿਓ। ਠੀਕ ਹੈ ਜੀ, ਪਹਿਲਾਂ ਅਸੀਂ ਆਪਣੇ ਨੌਜਵਾਨਾਂ ਨੂੰ ਸਾਂਭੀਏ ਕਿ ਉਹ ਗਲਤ ਪਾਸੇ ਨਾ ਚਲੇ ਜਾਣ। ਤੇ ਇੰਨਾ ਕੁਝ ਕਹਿੰਦਾ ਭਾਈ।
ਕੋਈ ਹੈ ਸਰਕਾਰ ਤੋਂ ਉਮੀਦ ਆਪਾਂ ਨੂੰ?
ਨਾ ਜੀ, ਕੋਈ ਉਮੀਦ ਨਹੀਂ। ਸਾਡੇ ਤਾਂ ਨੇ ਪੀਣਾ ਪਾਣੀ ਨਹੀਂ ਪੂਰਾ ਕਰਿਆ। 10 ਸਾਲ ਤਾਂ ਮੈਨੂੰ ਦੇਖਦੇ ਨੂੰ ਹੋ ਗਏ, ਕਹਿੰਦਿਆਂ ਨੂੰ ਵੀ ਹੋ ਗਿਆ। ਦੋ ਪੰਚਾਇਤਾਂ ਵਾਲੀਆਂ ਤੋਂ ਪਹਿਲਾਂ ਹੀ ਪੰਚਾਇਤ ਵੀ ਤੁੱਕੇ ਪੰਚਾਇਤ ਵੀ, ਪੀਣ ਵਾਲਾ ਪਾਣੀ ਨਹੀਂ ਸਾਡੇ ਕੋਲ ਪੂਰਾ ਹੋਇਆ।
ਅੱਛਾ ਜੀ।
ਹਾਂ, ਪਾਣੀ ਪੀਣ ਨੂੰ ਬਿਲਕੁਲ ਹੈ ਨਹੀਂ।
ਨਹੀਂ, ਸਰਕਾਰ ਤਾਂ ਇੰਨੇ ਦਾਅਵੇ ਕਰਦੀ ਹੈ, ਪੰਜਾਬ ਸਰਕਾਰ, ਵੀ ਅਸੀਂ ਐਂ ਕਰ ਦਾਂਗੇ, ਅਸੀਂ ਪੀਣ ਵਾਲੇ ਪਾਣੀ ਮੁਹੱਈਆ ਕਰਾ ਰਹੇ ਹਾਂ।
ਸਾਡਾ ਜੀ ਮਾਨਸਾ ਜ਼ਿਲ੍ਹੇ 'ਚ ਹੈ, ਐਡਾ ਵੱਡਾ ਪਿੰਡ ਆ, ਰਾਪਰ ਪਿੰਡ ਆ ਸਾਡਾ। ਦੋ ਸਰਪੰਚ ਬਣਦੇ ਸਾਡੇ ਪਿੰਡ ਦੇ ਵਿੱਚ, ਪਰ ਸਾਡੇ ਸਾਰੇ ਪਿੰਡ ਦੇ ਵਿੱਚ ਪਾਣੀ ਨਹੀਂ ਪੀਣਾ, ਨਾ ਕੋਈ ਵਾਟਰ ਬਾਕਸ ਹੈ। ਵਾਟਰ ਬਾਕਸ ਬਣਾਇਆ ਸੀ, ਟੁੱਟਿਆ ਜਿਹਾ ਪਿਆ, ਉਹ ਡਿੱਗੀ ਜਾਂਦਾ ਹੈਗਾ। ਪਾਣੀ ਵਾਲਾ ਪਾਣੀ ਨਹੀਂ ਪੂਰਾ ਹੁੰਦਾ, ਨਾ ਕੋਈ ਪਾਣੀ ਛੱਡਣ ਵਾਲਾ, ਨਾ ਪਾਣੀ ਪਾਉਣ ਵਾਲਾ ਹੈ, ਨਾ ਕੋਈ ਪਾਣੀ ਵਾਲੀਆਂ ਡੱਗੀਆਂ ਨੇ। ਅਸੀਂ ਇਹੀ ਕਿਹਾ ਸੀ ਵੀ ਸਾਡੀਆਂ ਡੱਗੀਆਂ ਬਣਾ ਕੇ ਦਿਓ, ਪਾਣੀ ਤਾਂ ਪੀਣ ਨੂੰ ਦੇ ਦਿਓ, ਹੋਰ ਤਾਂ ਕੋਈ ਨਹੀਂ ਦੇ ਸਕਦੇ। ਨਹੀਂ ਤਾਂ ਪਾਣੀ ਸਾਫ਼ ਦੇਣਾ ਚਾਹੀਦਾ ਹੈ। ਸਾਨੂੰ ਜਿਹੋ ਜਿਹਾ ਨਹਿਰ 'ਚ ਪਾਣੀ ਆਉਂਦਾ, ਉਹੋ ਜਿਹਾ ਵੀ ਨਹੀਂ ਦੇ ਸਕਿਆ ਇਹ।
ਨਹਿਰਾਂ ਵੀ ਆਪਣੀਆਂ ਦੂਸ਼ਿਤ ਹੋ ਗਈਆਂ। ਹੁਣ ਲੱਖਾ ਸਿਧਾਣਾ 3 ਤਰੀਕ ਨੂੰ ਇਕੱਠ ਕਰਨ ਨੂੰ ਫਿਰ ਰਿਹਾ ਹੈ, ਕਿਉਂਕਿ ਸਾਰਾ ਗੰਦਾ ਪਾਣੀ ਨਹਿਰਾਂ 'ਚ ਗਿਰ ਰਿਹਾ।
ਉਹੇ ਜਿਹੇ ਯੋਧੇ ਕਰਨਗੇ ਕੰਮ ਜੀ, ਛਿੱਤਰਾਂ ਨੇ ਲੋਟ ਆਊਗਾ ਇਹ, ਹੁਣ ਤਾਂ ਲੋਟ ਵਾਲਾ ਹੈ ਨਹੀਂ ਆਉਣ ਵਾਲਾ ਇਹ।
ਉਹ ਕੈਂਸਰ ਹੈ ਸਿੱਧਾ, ਉਹ ਤੋਂ ਕੈਂਸਰ ਬਣੂਗਾ ਸਿੱਧਾ।
ਨਿਰੀ ਬਿਮਾਰੀ ਹੈ।
ਫੈਕਟਰੀ ਤੁਸੀਂ ਦੇਖੋ ਕਿੰਨਾ ਗੰਦਾ ਪਾਣੀ, ਉਹ ਵੀ ਦਿਖਾ ਰਹੇ ਨੇ, ਫੋਨਾਂ 'ਚ ਵੀ ਦਿਖਾ ਰਹੇ ਆ। ਉਹ ਵੀ ਅਸੀਂ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਬਹੁਤ ਜਿੰਨਾ ਜਿੰਨਾ ਤੁਸੀਂ ਦਿਖਾ ਕੇ ਇਹਨਾਂ ਲੋਕਾਂ ਨੂੰ ਜਾਗਰੂਕ ਕਰਿਆ, ਇਹ ਤੁਹਾਡਾ ਬਹੁਤ ਧੰਨਵਾਦ ਆ ਮੀਡੀਆ ਦਾ ਸਾਰਿਆਂ ਦਾ ਜੀ। ਤੇ ਬਾਕੀ ਸਰ, ਹੁਣ ਇਹ ਪਰਾਲੀ ਕਹਿੰਦੇ ਸੀ, ਪਰਾਲੀ ਵਿੱਚ ਵਾਹ ਕੇ ਵਿੱਚ ਉਹਨੂੰ ਸੁੰਡੀ ਪੈ ਗਈ, ਸੁੰਡੀ ਨੇ ਕਣਕ ਖਾ ਲਈ। ਹੁਣ ਦੁਬਾਰਾ ਦੇਖ ਲਓ, ਅਸੀਂ ਇੱਕ ਕਿੱਲੇ ਦਾ ਘੱਟੋ ਘੱਟ 2500 ਲਾ ਕੇ ਤੋਂ 5-7 ਹਜ਼ਾਰ ਦਾ ਜ਼ਿਆਦਾ ਖਰਚਾ ਬਿਜਾਈ ਬਿਜਾਈ ਦਾ, ਕਣਕ ਪਾਲਣ ਤੱਕ ਸਾਡਾ 20,000 ਦਾ ਖਰਚਾ ਪਹੁੰਚਦਾ ਕਿੱਲੇ ਦਾ। ਹੁਣ ਉਹਨੂੰ ਦੱਸੋ ਕੌਣ ਦਊਗਾ ਜੀ? ਇਹ ਤਾਂ ਕਹਿੰਦੇ ਤੁਸੀਂ ਪਰਾਲੀ ਨੂੰ ਵਿੱਚ ਕਰੋ, ਵਿੱਚ ਵਾਹੋ, ਵਿੱਚ ਵਾਹ ਲਈ। ਤੇ ਉਸ ਤੋਂ ਬਾਅਦ ਸਰ ਜਿਹੜਾ ਪਾਣੀ ਗੰਦਾ ਗਿਰਦਾ, ਇੰਨਾ ਗੰਦਾ ਪਾਣੀ ਸਿੱਧਾ ਪਾਣੀ ਕੈਂਸਰ ਧਰਤੀ 'ਚ ਜਾਊਗਾ। ਇਹ ਤਾਂ ਸਾਨੂੰ ਦੇਖਣਾ ਕਈ ਦਾ ਬੋਰ ਇਹਨਾਂ ਕਰਕੇ ਸਾਨੂੰ ਦਿਖੇ ਰਹੇ ਲੋਕਾਂ ਨੂੰ, ਬੜੀਆਂ ਫੈਕਟਰੀਆਂ ਸਿੱਧੇ ਬੋਰ ਧਰਤੀ 'ਚ ਜਾ ਰਿਹਾ ਪਾਣੀ, ਉਹ ਸਾਨੂੰ ਕਿਸੇ ਨੂੰ ਪਤਾ ਨਹੀਂ ਲੱਗ ਰਿਹਾ ਜੀ। ਉਹ ਜਦ ਤੋਂ ਤੁਸੀਂ ਮੀਡੀਆ ਨੇ ਸਾਨੂੰ ਲੋਕਾਂ ਨੂੰ ਜਾਗਰੂਕ ਕਰਿਆ, ਤੁਹਾਡੇ ਥਰੂ ਜਾਗਰੂਕ ਹੋਈ ਆ ਦੁਨੀਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਇੰਨਾ ਉਹ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਦੋਂ ਦੇ ਪਰਾਲੀ ਨੂੰ ਅੱਗ ਲਾਉਂਦੇ ਆ, ਕੋਈ ਅੱਜ ਤਾਂ ਨਹੀਂ ਪਰਾਲੀ ਨਵੀਂ ਚੱਲੀ ਜਾਂ ਵੀ ਅੱਜ ਅੱਗ ਲਾਉਣ ਲੱਗਿਆ। ਜਿੱਦਾਂ ਦੇ ਪਰਾਲੀ ਬੀਜਦੇ ਨੇ, ਸਾਡੇ ਤੋਂ ਪਹਿਲਾਂ ਦੇ ਲਾ ਕੇ ਬੀਜਦੇ ਨੇ, ਉਦੋਂ ਦੀ ਅੱਗ ਲਾਉਂਦੇ ਆ, ਉਦੋਂ ਦੀ ਪਰਾਲੀਆਂ ਮਚਾਉਂਦੇ ਆ। ਹੁਣ ਇਹ ਪਰਾਲੀ ਮਚਾਓ ਜੀ, ਧੂੰਆਂ ਪੁਰਫੁਰ ਹੋ ਗਿਆ ਜੀ, ਫਲਾਨਾ ਹੋ ਗਿਆ ਜੀ, ਬਸ ਆਪਦੇ ਕੋਲੋਂ ਹੀ ਗੱਲਾਂ ਬਣਾਈ ਜਾਂਦੇ ਨੇ। ਕੋਈ ਗੱਲ ਨਹੀਂ, ਲੈਣ ਨਹੀਂ ਦੇਣ ਨਹੀਂ, ਕੋਈ ਸਰਕਾਰ ਵਾਲਾ ਕੰਮ ਨਹੀਂ ਇਹਨਾਂ ਦਾ, ਕੋਈ ਸਰਕਾਰ ਚਲਾਉਣ ਵਾਲਾ ਢੰਗ ਨਹੀਂ ਇਹਨਾਂ ਦਾ।